ਲੈ ਝਾਈ, ਤੂੰ ਇੱਥੇ ਆ ਗਈ ਆ?
ਤੇ ਹੋਰ ਕਿੱਥੇ ਜਾਵਾਂ? ਆ ਕਮਰਾ ਹੀ ਮੇਰਾ ਤੇ।
ਐਵੇਂ ਤੇਰਾ ਵਾ? ਆ ਹੁਣ ਮੇਰਾ ਕਮਰਾ ਵਾ।
ਤੇਰਾ ਕਿੱਥੋਂ ਆ ਗਿਆ ਵੇ? ਸਾਰੀ ਉਮਰ ਤੇ ਮੈਂ ਇੱਥੇ ਗੁਜ਼ਾਰ ਛੱਡੀ ਤੇ ਤੂੰ ਕਹਿੰਦਾ ਮੇਰਾ ਕਮਰਾ ਹੈ। ਚੱਲ ਜਾ ਕੇ ਬਾਹਰ ਜਾ, ਬਰਾਂਡੇ ਵਿੱਚ ਤੂੰ ਜਾ।
ਮੈਂ ਬਾਹਰ ਕਿਉਂ ਜਾਵਾਂ ਬਰਾਂਡੇ ਵਿੱਚ?
ਹਾਂ, ਕਿਉਂ?
ਜਿੰਨੀ ਦੇਰ ਮੈਂ ਸੋਣਾ ਸੀ ਬਾਹਰ ਸੋ ਗਿਆ ਮੈਂ। ਹੁਣ ਅੱਜ ਤੋਂ ਬਾਅਦ ਇਹ ਮੇਰਾ ਕਮਰਾ ਵਾ।
ਤੇਰਾ ਕੋਈ ਕਮਰਾ ਕੁਮਰਾ ਨਹੀਂ ਹੈਗਾ। ਸਾਰੀ ਉਮਰ ਮੈਂ ਇੱਥੇ ਗੁਜ਼ਾਰੀ ਜੀ, ਇਹ ਕਮਰਾ ਹੀ ਮੇਰਾ ਹੈਗਾ ਈ।
ਉਹ ਝਾਈ, ਮੈਨੂੰ ਆਪਣਾ ਕਮਰਾ ਚਾਹੀਦਾ ਵਾ, ਮੈਂ ਨਹੀਂ ਹੁਣ ਬਾਹਰ ਸੋ ਸਕਦਾ।
ਆ ਤੇ ਕਿਉਂ ਤੂੰ ਨਹੀਂ ਸੌ ਸਕਦਾ? ਤੇ ਬੁੱਢੀ ਹੋ ਕੇ ਤੇ ਮੈਂ ਬਾਹਰ ਸੋਣਾ ਵਾਹ।
ਉਹ ਝਾਈ, ਫੇਰ ਏਡੀ ਕੋਈ ਕਿਹੜੀ ਗੱਲ ਹੋ ਗਈ ਜੇ ਬਾਹਰ ਸੋ ਜਾਏਂਗੀ ਤੇ?
ਤੇ ਤੂੰ ਸੌ ਜਾਏਗਾ ਤੇ ਤੈਨੂੰ ਕੀ ਹੋ ਜਾਏਗਾ?
ਮੈਂ ਵੀ ਤੇ ਸੌਣਾ ਹੀ ਰਿਹਾ ਵਾਂ।
ਹੁਣ ਤੂੰ ਸੌ ਜਾ, ਤੈਨੂੰ ਪਤਾ ਵੀ ਮੇਰਾ ਸਰੀਰ ਬਜ਼ੁਰਗ ਜਿਹਾ ਹੈਗਾ ਵੈ, ਤੇ ਦੱਸ ਮੈਂ ਕਮਰੇ 'ਚ ਨਾ ਸੌਵਾਂ, ਹੋਰ ਕਿੱਥੇ ਸੌਵਾਂ ਜਾ ਕੇ?
ਉਹ ਨਹੀਂ ਝਾਈ, ਮੈਨੂੰ ਨਹੀਂ ਪਤਾ, ਮੈਨੂੰ ਨਾ ਹੁਣ ਕਮਰਾ ਚਾਹੀਦਾ ਆਪਣਾ ਤੇ ਮੈਂ ਨਹੀਂ ਅੱਜ ਤੋਂ ਬਾਅਦ ਬਾਹਰ ਸੋਣਾ।
ਆ ਤੇ ਤੂੰ ਵੀ ਨਹੀਂ ਸੌਣਾ ਤੇ ਫਿਰ ਮੈਂ ਵੀ ਨਹੀਂ ਸੌਣਾ, ਜਾ।
ਇਦਾਂ ਝਾਈ ਕਿਵੇਂ ਤੂੰ ਮੈਨੂੰ ਬਾਹਰ ਕੱਢਦੀ ਆ?
ਅੱਛਾ।
ਨਹੀਂ, ਤੁਸੀਂ ਹੁਣ ਕੀ ਸਿਰ ਸਿਰ ਰੌਲਾ ਪਾਇਆ, ਮੁੰਡੇ ਦੇ ਮਗਰ ਪਏ, ਕੀ ਗੱਲ ਕੀ ਹੈ?
ਨਹੀਂ, ਮੈਂ ਇਹਨੂੰ ਕੀ ਕਹਿ ਤਾ? ਨਹੀਂ, ਤੂੰ ਵੀ ਆ ਗਈ ਲੜਨ ਵਾਸਤੇ ਮੇਰੇ ਵਾਸਤੇ, ਹੈਂ? ਦੱਸ, ਆਹ ਸਾਰੀ ਉਮਰ ਮੈਂ ਇੱਥੇ ਗੁਜ਼ਾਰ ਛੱਡੀ ਇਹ ਕਮਰੇ ਦੇ ਵਿੱਚ, ਤੇ ਇਹ ਵੇਖਾਂ ਕੱਲ ਆਏ ਤੇ ਮੈਨੂੰ ਕਹਿੰਦਾ ਇਹ ਕਮਰਾ ਮੇਰਾ। ਇਹਦਾ ਕਿੱਥੋਂ ਆ ਗਿਆ ਨਹੀਂ ਕਮਰਾ? ਹੈਂ? ਜੇ ਤੈਨੂੰ ਇੰਨਾ ਹੀ ਹੈਗਾ ਨਾ, ਆ ਕੋਠੇ ਤੇ ਜਿਹੜਾ ਚੁਬਾਰਾ ਹੈਗਾ ਨਾ, ਉੱਥੇ ਇਹਨੂੰ ਕਮਰਾ ਪਾ ਦੇ। ਮੈਂ ਦੱਸਾਂ, ਤੈਨੂੰ ਪਤਾ ਮੇਰਾ ਸਰੀਰ ਹੈਗਾ ਬਜ਼ੁਰਗ, ਤੇ ਨਾ ਮੈਂ ਕੋਠੇ ਚੜ੍ਹ ਸਕਦੀ ਹੂੰ ਤੇ ਨਾ ਮੈਂ ਚੜ੍ਹਨਾ ਹੀ। ਬਹੁਤੀ ਗੱਲ ਹੈਗੀ ਹੈ ਨਾ, ਤੇ ਕੋਠੇ ਜਿਹੜਾ ਸਟੋਰ ਹੈਗਾ ਨਾ, ਉਹ ਕਿੱਡਾ ਵੱਡਾ ਹੈਗਾ, ਉੱਥੋਂ ਕੱਢ ਸਮਾਨ ਤੇ ਇਹਨੂੰ ਦੇ ਦੇ ਕਮਰਾ।
ਨਹੀਂ, ਉਹ ਤਾਂ ਸਟੋਰ ਹੈਗਾ, ਕਿੰਨਾ ਸਮਾਨ ਉੱਥੇ ਪਿਆ ਹੈ, ਤੁਹਾਨੂੰ ਵੀ ਪਤਾ ਹੀ ਹੈ।
ਨਹੀਂ, ਸਮਾਨ ਪਿਆ ਤੇ ਸਮਾਨ ਬਾਹਰ ਕੱਢ ਲੈ, ਉੱਥੇ ਕੀ ਹੈ? ਦੇ ਦੇ ਇਹਨੂੰ ਕਮਰਾ, ਐਡਾ ਵੱਡਾ ਹੈਗਾ, ਉੱਥੇ ਹਾਲ ਵਰਗਾ ਕਮਰਾ ਹੈਗਾ ਉੱਤੇ, ਜਿਹੜਾ ਤੁਸੀਂ ਸਟੋਰ ਬਣਾਇਆ ਹੋਇਆ, ਤੇ ਉਹਨੂੰ ਦੇ ਦੇ ਮੁੰਡੇ ਨੂੰ ਕਮਰਾ, ਸਮਾਨ ਬਾਹਰ ਕੱਢ ਕੇ।
ਉਹ ਝਾਈ, ਜੋ ਕੂੜ ਕਬਾੜਾ ਉਹਦੇ ਵਿੱਚ ਰੱਖਿਆ ਵਾ ਤੇ ਉਹਦੇ ਵਿੱਚ ਮੈਂ ਰਹੂੰਗਾ?
ਤੇ ਤੈਨੂੰ ਕਹਿਣ ਦੀ, ਮੈਂ ਕਦੋਂ ਕਹਿਣ ਦੀ ਤੂੰ ਉਹਦੇ ਵਿੱਚ ਰਹਿਣਾ? ਉਸ ਮੈਂ ਕਿਹਾ ਬਾਹਰ ਕੱਢ, ਬਾਹਰ ਕੱਢ ਕੇ ਸੋਹਣੀ ਤਰ੍ਹਾਂ ਸਾਫ਼ ਸੁਥਰਾ ਕਰਕੇ ਤੇ ਤੈਨੂੰ ਦੇ ਦੇਵੇ।
ਨਹੀਂ, ਤੁਸੀਂ ਮੁੰਡੇ ਦੇ ਮਗਰ ਜੋ ਪਏ ਹੋ ਤੇ ਤੁਸੀਂ ਚੱਲ ਜਾਓ ਉੱਪਰ ਸਟੋਰ 'ਚ।
ਨਹੀਂ, ਤੂੰ ਮੈਨੂੰ ਕਹਿਣ ਡਈ ਹੈ?
ਆਹੋ।
ਹੈਂ?
ਹਾਂ।
ਨਹੀਂ, ਉਹ ਜਿਹੜਾ ਜਵਾਨ ਜਵਾਨ ਹੈਗਾ, ਉਹ ਇੱਥੇ ਬਵੇ ਤੇ ਮੈਂ ਜਿਹੜੀ ਗੋਡਿਆਂ ਤੋਂ ਰਹੀ ਹੋਈ ਆ ਤੇ ਮੈਂ ਕੋਠੇ ਚੜਾਵਾਂ? ਵਾਹ ਨੀ ਤੂੰ।
ਤੇ ਝਾਈ, ਮੰਮੀ ਸਹੀ ਤੇ ਕਹਿੰਦੇ ਆ।
ਵੇ ਕੀ ਸਹੀ ਕਹਿਣ ਡਈ ਆ ਵੇ ਮਾਂ ਤੇਰੀ? ਹੈਂ? ਤੂੰ ਵੀ ਮਾਂ ਵੱਲ ਦੀ ਗੱਲ ਕਰਨ ਡਿਆ ਵਾ। ਦੱਸ, ਤੈਨੂੰ ਨਹੀਂ ਮੈਨੂੰ ਪਤਾ ਲੱਗਦਾ, ਉਹਨੂੰ ਤਾਂ ਨਹੀਂ ਪਤਾ ਲੱਗਦਾ, ਤੂੰ ਹੀ ਸਿਆਣਾ ਬਣ ਜਾ।
ਉਹ ਕੋਈ ਨਹੀਂ ਝਾਈ, ਤੂੰ ਉੱਤੇ ਜਾਣ ਵਾਲੀ ਬਣ, ਤੈਨੂੰ ਮੈਂ ਚੁੱਕ ਕੇ ਉੱਤੇ ਛੱਡ ਆਇਆ ਕਰੂੰਗਾ।
ਅੱਛਾ, ਮੈਨੂੰ ਉੱਤੇ ਚੁੱਕ ਕੇ ਛੱਡੇਗਾ। ਇਹ ਇੱਕ ਦਿਨ ਦਾ ਕੰਮ ਨਹੀਂ, ਫਿਰ ਰੋਜ਼ ਦਾ ਕੰਮ ਹੈਗਾ ਈ।
ਕੋਈ ਗੱਲ ਨਹੀਂ, ਮੈਂ ਕਰ ਲੂੰਗਾ।
ਆਹੋ, ਤੂੰ ਕਰ ਲੇਗਾ, ਕਹਿਣਾ ਸੌਖਾ ਤੇ ਕਰਨਾ ਔਖਾ ਹੀ।
ਆਹੋ।
ਆਹੋ, ਕਰਦਾ ਕੀ ਹੈ ਤੂੰ ਵੀ? ਮੈਂ ਦੱਸਾਂ, ਪਹਿਲਾਂ ਮੇਰੀ ਗੱਲ ਸੁਣ ਲੈ, ਇੱਥੋਂ ਮੈਂ ਨਹੀਂ ਜਾਣਾ। ਇਹਨੂੰ ਕੋਠੇ ਜਿਹੜਾ ਸਟੋਰ ਹੈਗਾ ਨਾ, ਉੱਥੋਂ ਸਾਰਾ ਕੱਢ ਸਮਾਨ ਤੇ ਇਹਨੂੰ ਉੱਥੇ ਕਮਰਾ ਪਾ ਕੇ ਦੇ।
ਮੈਂ ਦੱਸਾਂ, ਮੇਰੇ ਲੱਤਾਂ ਗੋਡੇ ਨਹੀਂ ਹੈਗੇ? ਤੂੰ ਮੈਨੂੰ ਕਹਿੰਦੀ ਕਿ ਕੱਲ ਵਕਤ ਜਿਹੜੀ ਮੈਂ ਜਵਾਨ ਹੈਗੀ, ਹੁਣ ਮੇਰੇ ਕੋਲ ਜਵਾਨੀ ਨਹੀਂ ਰਹੀ ਮੇਰੇ 'ਚ। ਮੈਂ ਦੱਸਾਂ, ਤੇ ਨਾ ਹੀ ਮੈਂ ਚੜ੍ਹ ਸਕਦੀ ਉੱਤੇ। ਮੇਰੀ ਗੱਲ ਸੁਣ ਲੈ ਹੁਣ ਬਸ।
ਨਹੀਂ, ਮੇਰੀ ਤੁਸੀਂ ਗੱਲ ਸੁਣ, ਜ਼ਬਾਨ ਤੇ ਤੁਹਾਡੀ ਇੰਨੀ ਚੱਲਦੀ ਹੈ ਤੇ ਇਹਨਾਂ ਨੂੰ ਵੀ ਚਲਾ ਲਓ ਥੋੜਾ, ਲੱਤਾਂ ਗੋਡੇ ਨੂੰ ਚਲਾ ਲਓ ਤੇ ਚੜ੍ਹ ਜਾਓ ਪੌੜੀਆਂ।
ਨਹੀਂ ਨਹੀਂ
ਐਡੇ ਕਿਹੜੇ ਸਾਰਾ ਦਿਨ ਤੁਸੀਂ ਉੱਥੇ ਲੈਫਟ ਰਾਈਟ ਕਰਨੀ ਹੁੰਦੀ ਹੈ।
ਨਹੀਂ, ਕੁੜੀ ਮੇਰੀ ਨੇ ਆਣਾ ਹੁੰਦਾ, ਬੱਚੇ ਉਹਦੇ ਨਿੱਕੇ ਨਿੱਕੇ ਹੈ। ਮੈਂ ਤੀਜੀ ਮੰਜ਼ਲ ਤੇ ਹੋਵਾ, ਨਾ ਜਾਣੀਏ ਬੱਚੇ ਨੂੰ ਕੋਈ ਸੱਟ ਪੇਟ ਲੱਗ ਜਾਵੇ। ਅਸਾਈ ਦਾ ਨਾਂ ਨਹੀਂ ਤੇ ਰਵਾਈ ਦਾ ਨਾਂ ਛੇਤੀ ਹੋ ਜਾਂਦਾ ਈ। ਮੈਂ ਦੱਸਾਂ, ਆਹ
ਉਹ ਬੱਚੇ ਕਿਹੜੇ ਰੋਜ਼ ਰੋਜ਼ ਆਉਂਦੇ ਆ? ਜਿੱਦਣ ਉਹਨਾਂ ਨੇ ਆਉਣਾ ਹੋਊਗਾ ਨਾ, ਕੋਈ ਗੱਲ ਨਹੀਂ, ਆ ਕਮਰੇ 'ਚ ਬਹਾ ਲੂੰਗਾ ਉਹਨਾਂ ਨੂੰ ਮੈਂ।
ਅੱਛਾ, ਤੇ ਮੈਨੂੰ ਕੱਢਣ ਲੱਗੇ ਤੈਨੂੰ ਬਾਹਰ ਤਕਲੀਫ ਹੁੰਦੀ ਆ ਨਾ। ਮੈਂ ਨਹੀਂ ਚੜ ਸਕਦੀ, ਮੈਂ ਇੱਥੇ ਹੀ ਰਹਿਣਾ ਹੀ।
ਤੇ ਮੈਂ ਵੀ ਝਾਈ ਐਸੇ ਕਮਰੇ 'ਚ ਹੀ ਰਹਿਣਾ ਮੈਂ ਫਿਰ।
ਮੈਂ ਬੈਠਾ ਰਹਿ ਫਿਰ ਤੂੰ ਵੀ।
ਆਹੋ,
ਹਾਂ,
ਤੁਹਾਡਾ ਮੰਜਾ ਬਾਹਰ ਵਰਾਂਡੇ ਡਾਹ ਦਿੰਦੇ ਆ, ਬਹੁਤੀ ਗੱਲ ਹੈ।
ਅੱਛਾ।
ਆਹੋ, ਤੇ ਫੇਰ ਬੱਚਿਆਂ ਨੂੰ ਚੜ੍ਹਨ ਦੀ ਕੋਈ ਮੁਸ਼ਕਲ ਨਹੀਂ।
ਨਹੀਂ, ਪਹਿਲਾਂ ਮੇਰੇ ਤੂੰ ਕਦੀ ਬਰਾਂਡੇ 'ਚ ਐਨੇ ਬਾਹਰ ਠੰਡ ਦੇ ਵਿੱਚ ਮੈਂ ਮਰਾਂ, ਉੱਥੇ ਬਵਾਂ ਹੈਂ?
ਉਹ ਲੌਬੀ 'ਚ ਬਹਿ
ਆਹੋ, ਤੂੰ ਆਖਿਆ ਜੇ ਮੇਰੇ ਕੋਲ ਟਿਚਕਣਾ ਮੇਰੇ ਨਾਲ ਕਰ ਤੇ ਨਾ ਮੈਂ ਜਾਣਾ ਹੀ, ਤੇ ਮੇਰੀ ਗੱਲ ਸੁਣ ਲੈ, ਮੈਂ ਇੱਥੇ ਹੀ ਬਹਿਣਾ ਹੀ, ਬਸ ਸਿੱਧੀ ਗੱਲ ਮੁੱਕਣੀ।
ਤੇ ਮੈਂ ਵੀ ਇੱਥੇ ਹੀ ਰਹਿਣਾ ਫਿਰ ਝਾਈ।
ਬਸ।
ਆ ਤੂੰ ਵੀ ਰਹੀ ਜਾ ਫਿਰ, ਵੇਖੀ ਜਾਈਏ।
ਮੈਂ ਤੇ ਕਿਹਾ ਮੰਜੂ ਆਪ ਅੱਡ ਹੋ ਗਈ ਹੈ ਤੇ ਸਾਰਾ ਸਿਆਪਾ ਮੇਰੇ ਜੋਗਾ ਹੈ।
ਨਿੱਕਾ ਦਾ ਸਿਆਪਾ ਨਹੀਂ, ਤੂੰ ਸਿਆਪਾ ਸਿਆਪਾ ਕਰਨ ਡਈ, ਮੈਂ ਤੇਰੇ ਨਾਲ ਕੰਮ ਨਹੀਂ ਕਰਾਂਦੀ?
ਤੇ ਹੋਰ ਕੀ,
ਸਾਰਾ ਕੰਮ ਕਰਾਂਦੀ ਤੇਰੇ ਨਾਲ।
ਤੇ ਰੋਟੀ ਨਹੀਂ ਖਾਣੀ, ਕਰਾਉਣਾ ਹੀ ਪੈਣਾ ਹੈ। ਜੇ ਇੱਥੇ ਰਹਿਣਾ ਤਾਂ ਕਰਾਉਣਾ ਹੀ ਪੈਣਾ ਹੈ।
ਅੱਛਾ, ਤੇ ਫਿਰ ਤੂੰ ਮੈਨੂੰ ਕਿਉਂ ਫਿਰ ਕਹਿਣ ਡਈ ਹੈ? ਹੈਂ?
ਕਦੀ ਦੁੱਧ ਚਾਹ ਦਿਓ, ਕਦੀ ਪਾਣੀ ਦਿਓ, ਕਦੀ ਦਵਾਈਆਂ ਦਿਓ, ਸਾਰਾ ਦਿਨ ਤਾਂ ਮੈਂ ਹੀ ਕੁਝ ਕਰਦੀ ਰਹਿੰਦੀ ਤੁਹਾਡਾ।
ਤੇ ਫਿਰ ਕਰਨਾ ਨਹੀਂ, ਉਹ ਅਹਿਸਾਨ ਕਰਨਾ ਹੀ ਰੱਖਿਆ ਹੀ, ਤੇ ਫਿਰ ਰੱਖਿਆ ਹੀ ਤੇ ਮੈਂ ਤੈਨੂੰ ਹੀ ਕਰਨਾ ਪੈਣਾ। ਕੋਈ ਮੈਂ ਥੋੜ੍ਹੀ ਉੱਠ ਕੇ ਕਰ ਦੇਣਾ, ਜਿੰਨਾ ਕੁ ਮੇਰੇ ਕੋਲ ਹੁੰਦਾ ਮੈਂ ਕਰ ਦਿੰਦੀ ਆ।
ਨਹੀਂ, ਮੈਂ ਕੱਲੀ ਨੇ ਨਹੀਂ ਸਾਰਾ ਕੁਝ ਸਾਂਭਿਆ, ਉਹਦਾ ਵੀ ਫਰਜ਼ ਬਣਦਾ।
ਆਹੋ, ਉਹਦਾ ਫਰਜ਼ ਬਣਦਾ ਵੈ, ਕੋਈ ਗੱਲ ਨਹੀਂ, ਉਹਦੇ ਵੱਲ ਮੈਂ ਚੱਲ ਜਾਂਗੀ।
ਤੇ ਆਹੋ,
ਤੇਰੇ ਸ਼ਾਂਤੀ ਤੈਨੂੰ ਘਰ ਰੱਖ ਤੂੰ, ਤੇ ਕੋਈ ਨਹੀਂ, ਉਹਦੇ ਵੱਲ ਹੀ 4 ਦਿਨ ਲਾਵਾਂਗੀ।
15 ਦਿਨ, 4 ਦਿਨ ਨਹੀਂ, 15 ਦਿਨ ਉਹਦੇ ਘਰ ਰਿਹਾ ਕਰੋ ਤੇ 15 ਦਿਨ ਇੱਧਰ ਰਿਹਾ ਕਰੋ।
ਅੱਛਾ, ਨਹੀਂ ਤੁਸੀਂ ਸਾਡੇ ਕੋਲ ਇੰਨੇ ਤੰਗ ਆ ਗਈਆਂ ਜੇ?
ਹਾਂ, ਮੈਂ ਤੁਹਾਨੂੰ ਕਹਿ ਤਾ ਜੇ।
ਹੈਂ?
ਨਹੀਂ, ਤੰਗ ਕੀ ਆ ਗਏ ਜੇ?
ਤੇ ਹੋਰ ਕੀ ਹੈ?
ਤੇ ਹੋਰ ਕੀ?
ਆਉਣਾ ਕੀ, ਤੰਗ ਤੁਸੀਂ ਕਰਨ ਦੇ ਜੇ।
ਮਾਰੀ ਮੈਂ ਤੇਰੇ ਮੂੰਹ ਤੇ ਇੱਕ ਚਪੇੜ। ਹੈਂ? ਉਹ ਵੇਖ, ਤੇਰੀ ਮਾਂ ਬੋਲਦੀ ਹੈ ਤੇ ਉਹੋ ਜਿਹੀ ਆਦਤ ਉਹਨੇ ਤੈਨੂੰ ਪਾਤੀਆਂ ਬੋਲਣ ਦੀਆਂ। ਤੂੰ ਹੀ ਸਿਆਣਾ ਬਣ ਜਾ, ਉਹਨੂੰ ਨਹੀਂ ਅਕਲ ਹੈਗੀ ਤੇ।
ਉਹੀ ਨਾ, ਸਿਆਣੇ ਸਾਡੇ ਕੋਲ ਬਣਿਆ ਨਹੀਂ ਗਿਆ। ਮੰਮੀ, ਮੈਂ ਕਹਿੰਦਾ ਚਾਚੀ ਬੜੀ ਸਿਆਣੀ ਰਹਿ ਗਈ ਆ, ਜਿਹੜਾ ਉਹਨੇ ਇਹਨੂੰ ਅੱਡ ਕਰਤਾ। ਨਾਲੇ ਉਦੋਂ ਵੀ ਨਾ ਤੁਹਾਨੂੰ ਮੰਮੀ ਪਈ ਸੀਗੀ ਕਿ ਨਹੀਂ ਜੀ ਨਹੀਂ, ਆ ਮੰਮੀ ਨੂੰ ਆਪਾਂ ਰੱਖਣਾ ਹੀ ਰੱਖਣਾ ਵਾ।
ਉਹਨੂੰ ਮੈਂ ਕੀ ਕਰਾਂ? ਤੇਰਾ ਪਿਓ ਹਿਲਦਾ ਪਿਆ ਸੀ, ਉੱਥੇ ਹੀ ਬਹਿ ਗਿਆ ਸੀ, ਜੜ ਭਰਤ ਹੋ ਗਿਆ ਸੀ। ਕਹਿੰਦਾ ਮਾਂ ਜਾਏਗੀ ਤੇ ਮੈਂ ਜਾਵਾਂਗਾ, ਨਹੀਂ ਤੇ ਮੈਂ ਜਾਣਾ। ਆਪ ਤੇ ਸਾਰਾ ਦਿਨ ਦੁਕਾਨ ਤੇ ਬੈਠਾ ਰਹਿੰਦਾ ਈ, ਰਾਤ ਨੂੰ ਆ ਕੇ ਵੜਦਾ ਈ, ਤੇ ਸਾਰਾ ਦਿਨ ਮੈਂ ਸਿਆਪਾ ਕਰਦੇ ਰਹਿਣਾ, ਕਦੀ ਠੰਡੀ ਦਿਓ, ਕਦੀ ਤੱਤੀ ਦਿਓ, ਕਦੀ ਇਹ ਸਬਜ਼ੀ ਠੰਡੀ ਹੋ, ਕਦੀ ਫੁਲਕਾ ਠੰਡਾ ਈ, ਮੈਨੂੰ ਤਾਜ਼ਾ ਬਣਾ ਕੇ ਦਿਓ। ਸਾਰਾ ਦਿਨ ਤੇ ਲੱਗੀ ਰਹਿੰਦੀ ਆ ਇਹਦੇ ਨਾਲ ਹੀ। ਮੈਂ ਕੀ ਕਰਨਾ ਹੋਰ ਘਰ ਦਾ ਕੰਮ?
ਉਹ ਕਿਤੇ ਬਾਹਰ ਅੰਦਰ ਵੀ ਜਾਣਾ ਹੋਵੇ ਨਾ, ਸਭ ਤੋਂ ਜ਼ਿਆਦਾ ਟੈਨਸ਼ਨ ਇਹ ਹੁੰਦੀ ਆ ਕਿ ਹਾਂ ਜੀ ਹਾਂ, ਇਹਦਾ ਦਵਾਈ ਪਾਣੀ ਦੇਖਣਾ ਆਪਾਂ।
ਹੋਰ ਆ।
ਨਹੀਂ ਦਵਾਈ ਦੇਣੀ ਨਹੀਂ ਜੇ, ਅਹਿਸਾਨ ਕਰਨਾ ਜੇ। ਹੈਂ? ਉਹ ਕਿਹੜਾ ਕਿਤੇ ਕੋਹ ਮਿਲ ਤੋਂ ਲਿਆਉਣੀ ਹੁੰਦੀ ਹੈ? ਇੱਥੋਂ ਫੜ ਕੇ ਤੇ ਇੱਥੇ ਮੈਨੂੰ ਫੜਾਤੀ ਦਵਾਈ। ਹੋਰ ਕੀ ਕਰਨਾ ਹੁੰਦਾ ਤੁਸੀਂ?
ਨਹੀਂ, ਸਾਰੇ ਫਰਜ਼ ਮੇਰੇ ਹੀ ਹੈ।
ਹਾਂ,
ਨਹੀਂ, ਹੋਰਾਂ ਲਈ ਕੋਈ ਫਰਜ਼, ਮੰਜੂ ਲਈ ਕੋਈ ਫਰਜ਼ ਨਹੀਂ, ਸਾਰੇ ਫਰਜ਼ ਮੇਰੇ ਹੀ ਹੈ। ਮੈਂ ਲਿਖਾ ਕੇ ਆਈ ਸੀ ਕਿ ਮੈਂ ਹੀ ਭੁਗਤਾਨ ਭੁਗਤਣੇ।
ਸਾਹਮਣਾ ਨਹੀਂ ਜੇ ਆ ਸਭ ਕੁਝ ਤੇ ਤੁਹਾਨੂੰ ਮੈਂ ਦਿੱਤਾ ਹੈ। ਚੰਗੀ ਹੁੰਦੀ ਤੇ ਨਾ ਕੁਛ ਮੈਂ ਦਿੰਦੀ ਉਹਨੂੰ ਤੇ ਨਾ ਦਿੰਦੀ ਮੈਂ ਤੈਨੂੰ, ਤੇ ਆਪੇ ਦੋਵੇਂ ਜਣੀਆਂ ਤੁਸੀਂ ਇੱਕ ਜਣੀਆਂ ਰਹਿੰਦੀਆਂ, ਇਕੱਠੀਆਂ ਰਹਿੰਦੀਆਂ। ਮੈਂ
ਨਹੀਂ, ਮੈਨੂੰ ਕੀ ਦੇ ਦਿੱਤਾ ਜੇ? ਇੰਨਾ ਕੁ ਜਿਹਾ ਸੈੱਟ ਮੈਨੂੰ ਤੇ ਰਾਣੀ ਹਾਰ ਮੰਜੂ ਨੂੰ ਫੜਾਤਾ। ਬਾਕੀ ਜਗ੍ਹਾ ਦੀ ਗੱਲ ਦੱਸੋ, ਸਾਨੂੰ ਇਹ ਕੁਰਨੀਆਂ 'ਚ ਵਾੜ ਦਿੱਤਾ, ਪਾਸੇ ਦੀ ਜਗ੍ਹਾ ਦੇਤੀ ਤੇ ਉਹਨੂੰ ਬਾਹਰ ਵੱਡੀ ਕੋਠੀ ਲੈਤੀ ਉੱਥੇ।
ਨਹੀਂ, ਤੂੰ ਆਪੇ ਤਾਂ ਕਹਿੰਦੀ ਸੀ ਮੈਂ ਇੱਥੇ ਹੀ ਰਹਿਣਾ ਵੈ, ਹੈਂ? ਤੂੰ ਵੀ ਫਿਰ ਵਿੱਚ ਉਦੋਂ ਕਹਿ ਦਿੰਦੀ ਤੇ ਤੂੰ ਵੀ ਬਾਹਰ ਕਿਤੇ ਚਲੇ ਜਾਂਦੀ, ਹੈਂ? ਤੇਰੀ ਸ਼ਹਿਰ ਦੇ ਵਿੱਚ ਤੇ ਉਹਦੀ ਬਾਹਰ ਹੋ ਗਈ, ਫਿਰ ਕੀ ਹੈ?
ਉਹ ਵੀ ਨਾ ਪਾਗਲ ਤੇ ਅਸੀਂ ਰਹਿ ਗਏ ਆ, ਜਿਹੜੀ ਸਭ ਤੋਂ ਜ਼ਿਆਦਾ ਮੁੱਲ ਦੀ ਕੋਠੀ ਸੀ ਉਹ ਦੇਤੀ ਉਹਨਾਂ ਨੂੰ, ਤਾਂ ਸਾਨੂੰ ਆ ਟੁੱਟੀ ਚੀਜ਼ ਦੇਤੀ ਆ।
ਟੁੱਟੀ ਕਾਹਦੀ ਵੇ, ਹੈਂ? ਆ ਜੱਦੀ ਪੁਸ਼ਤੀ ਸਾਡੀ ਜਗ੍ਹਾ ਆ ਗਈ ਹੈ।
ਤੇ ਪੁਰਾਣੀ ਹੋਇਆ, ਇਹ ਕਿਹੜੀ ਨਵੀਂ ਹੈ? ਉਹਦੀ ਨਵੀਂ ਜਗ੍ਹਾ।
ਨਹੀਂ, ਨਵੀਂ ਜਗ੍ਹਾ ਗਈ, ਤੂੰ ਵੀ ਇੱਥੇ ਤੇ ਉਹ ਪੈਸੇ ਲਾ ਲਾਂਗੇ ਤੇ ਇੱਥੇ ਇਹ ਵੀ ਨਵੀਂ ਹੋ ਜਾਏਗੀ, ਇਹਨੂੰ ਕੀ ਹੈ?
ਪੈਸੇ ਦਰਖਤਾਂ ਨਾਲ ਲੱਗੇ ਨਾ।
ਅੱਛਾ।
ਤੋੜ ਤੋੜ ਕੇ ਲਾਈ ਜਾਵਾਂਗੇ।
ਅੱਛਾ।
ਹੈ ਨਾ? ਤੋੜ ਤੋੜ ਕੇ ਲਾਈ ਜਾਵਾਂਗੇ।
ਫਿਰ ਕੀ, ਹੌਲੀ ਹੌਲੀ ਕਰਕੇ, ਕਹਿੰਦੇ ਸਹਿਜ ਪੱਕੇ ਸੋ ਮੀਠਾ ਹੈ, ਹੌਲੀ ਹੌਲੀ ਕਰਕੇ ਬਣਾ ਲਓ।
ਤੇ ਇਹੀ ਚੀਜ਼ ਉਹਨੂੰ ਕਹਿ ਦੇਣੀ ਕਿ ਆਹ ਵਾਲਾ ਘਰ ਤੁਸੀਂ ਲੈ ਲਓ, ਸਾਨੂੰ ਉਹ ਦੇ ਦਿਓ ਜਿਹੜਾ ਨਵਾਂ ਤਿਆਰ ਹੋਇਆ ਵਾ।
ਵੇ ਪੁੱਤਰਾ, ਮੈਂ ਦੱਸਾਂ, ਉਦੋਂ ਤੇਰੀ ਮਾਂ ਹੀ ਕਹਿੰਦੀ ਸੀ ਕਿ ਨਹੀਂ, ਮੈਂ ਲੈਣਾ ਤੇ ਇਹੋ ਹੀ ਲੈਣਾ। ਮੈਂ ਦੱਸਾਂ, ਮੈਂ ਉੱਥੇ ਕੀ ਕਰਦੀ? ਆ ਜਿਹੜਾ ਸਿਆਣਾ ਬੰਦਾ ਹੁੰਦਾ ਨਾ, ਉਹਦਾ ਦਿਮਾਗ ਖਰਾਬ ਹੋ ਗਿਆ ਹੈ ਤੁਹਾਡੀਆਂ ਗੱਲਾਂ ਸੁਣ ਸੁਣ ਕੇ। ਨਹੀਂ, ਉਦੋਂ ਤਾਂ ਤੂੰ ਕਹਿੰਦੀ ਸੈਂ ਕਿ ਇੱਥੇ ਬੈੱਡ ਵੀ ਹੈਗਾ ਈ, ਇੱਥੇ ਅਲਮਾਰੀਆਂ ਵੀ ਹੈਗੀਆਂ, ਇੱਥੇ ਸਭ ਕੁਛ ਹੈਗਾ ਈ, ਹੈਂ, ਕਿਉਂ ਨਾ ਮੈਂ ਇਹ ਲਵਾਂ? ਤੇ ਉਹ ਜਿਹੜੀ ਤਤੜੀ ਜੰਗਲ 'ਚ ਗਈ, ਜਿੱਥੇ ਕੁਛ ਮਿਲਦਾ ਹੀ ਨਹੀਂ, ਹੈਂ, ਤੇ ਹਜੇ ਤੂੰ ਉਹਦੀ ਅੱਖਾਂ ਵੱਲ ਵੇਖਣ ਡਈ ਐ। ਮੈਂ ਉੱਥੇ ਕੱਖ ਨਹੀਂ ਮਿਲਦਾ ਤੇ ਭਰਿਆ ਘਰ ਹੀ ਛਦੈਣੇ।
ਆਹੋ, ਸਿਉਂਕਾਂ ਲੱਗੀਆਂ ਅਲਮਾਰੀਆਂ ਨੂੰ, ਬੈੱਡਾਂ ਨੂੰ ਵੀ ਸਿਉਂਕਾਂ ਲੱਗੀਆਂ ਹੀ ਐ।
ਨਹੀਂ।
ਉਸ ਵੇਲੇ ਵੇਖਿਆ ਨਹੀਂ।
ਹੈਂ?
ਹਾਂ।
ਨਹੀਂ, ਇੰਨੇ ਸਾਲਾਂ ਪਿੱਛੇ ਤੈਨੂੰ ਹੁਣ ਸਿਉਂਕ ਯਾਦ ਆਈ, ਹਨਾ?
ਤੇ ਲੱਗੀਆਂ ਹੀ, ਵੇਖ ਲਓ, ਬੇਸ਼ੱਕ ਆ ਵੇਖ ਲਓ।
ਹੁਣ ਲੱਗ ਗਈਆਂ, ਮੈਂ ਦੱਸਾਂ, ਹੁਣ ਜੇ ਕਿਤੇ ਬੰਦਾ ਜਵਾਨੀ ਦਾ ਹੁੰਦਾ, ਕਿਤੇ ਬੰਦਾ ਬਜ਼ੁਰਗ ਹੋ ਜਾਂਦਾ, ਤੇ ਤੈਨੂੰ ਪਤਾ ਹੀ ਹੈ, ਹੁਣ ਸਿਉਂਕਾਂ ਹੀ ਲੱਗਣੀਆਂ, ਹੋਰ ਹੋਣਾ ਕੀ ਹੈ, ਇੰਨੇ ਸਾਲਾਂ ਦੇ ਗਏ।
ਉਦੋਂ ਨਾ ਤੁਹਾਨੂੰ ਮੈਂ ਸਮਝਾਉਣਾ ਸੀ ਕਿ ਆਪਾਂ ਉਹ ਘਰ ਲੈ ਲਈਏ, ਪਰ ਉਦੋਂ ਤੁਹਾਨੂੰ ਹੀ ਪਈ ਸੀ ਕਿ ਨਹੀਂ ਨਹੀਂ, ਆਪਾਂ ਇੱਥੇ ਰਹਿਣਾ ਵਾ, ਆਹੀ ਘਰ ਲੈਣਾ ਆਪਾਂ। ਇਹੀ ਆਪਾਂ ਉਹ ਘਰ ਲਿੱਤਾ ਹੁੰਦਾ ਨਾ, ਕਿੱਡੇ ਸੌਖੇ ਹੋਣਾ ਸੀ ਆਪਾਂ।
ਉਹ ਤੇ ਹੈ ਹੀ ਹੈ ਪੁੱਤਰ, ਪਰ ਮੈਂ ਕੀ ਕਰਾਂ? ਤੇਰਾ ਪਿਓ ਹੀ ਸਰਵਨ ਬਣਿਆ ਹੋਇਆ ਸੀ। ਮੈਂ ਆਪਣੀ ਮਾਂ ਦੀ ਸੇਵਾ ਕਰਨੀ ਹੈ, ਮੈਂ ਅਸੀਸਾਂ ਲੈਣੀ ਹੈ। ਅਸੀਸਾਂ ਉਹਨੇ ਕਾ ਲੈਣੇ? ਆਪ ਤੇ ਸਾਰਾ ਦਿਨ ਬੈਠਾ ਰਹਿੰਦਾ ਉੱਥੇ, ਅਸੀਸਾਂ ਮੈਂ ਲੈਣ ਡਈ ਆਂ ਦੀਆਂ, ਗਾਲਾਂ ਵੀ ਖਾਣ ਡਈ, ਅਸੀਸਾਂ ਵੀ ਲੈਣ ਡਈ। ਸੇਵਾ ਤੇ ਮੇਰੀ ਲੱਗ ਗਈ ਹੈ, ਉਹਨੇ ਕੀ ਕਰਨੀ ਸੇਵਾ? ਇਹ ਮੇਰੇ ਲੇਖੇ ਆਈ ਸੇਵਾ। ਮੰਜੂ ਹੋ ਗਈ ਸੌਖੀ ਸਾਰਾ ਦਿਨ।
ਨਹੀਂ ਤੇ ਕਰਨੀ ਨਹੀਂ, ਉਹ ਅਹਿਸਾਨ ਕਰਨਾ ਹੀ ਕਿਸੇ ਸਿਰ ਹੈ, ਹੈਂ?
ਤੇ ਮੈਨੂੰ ਕੀ ਫਾਇਦਾ ਤੁਹਾਨੂੰ ਰੱਖਣ ਦਾ, ਮੈਨੂੰ ਦੱਸ ਦੋ, ਕੀ ਫਾਇਦਾ ਮੈਨੂੰ?
ਨਹੀਂ, ਹਾਏ ਹਾਏ, ਵੱਡੇ ਬੰਦਿਆਂ ਦਾ ਤੈਨੂੰ ਕੋਈ ਫਾਇਦਾ ਹੀ ਨਹੀਂ ਹੈਗਾ।
ਮੈਨੂੰ ਕਾਹਦਾ ਫਾਇਦਾ? ਅੱਛਾ। ਸਾਰਾ ਦਿਨ ਤੇ ਤੁਹਾਡੀ ਸੇਵਾ ਪਾਣੀ ਲੱਗੀ ਰਹਿੰਦੀ ਆ।
ਸੇਵਾ ਪਾਣੀ ਤੇ ਜਿਹੜਾ ਨਾਲ ਮੈਂ ਕਰਾਨੀ ਆ।
ਉਹ ਕਿੰਨਾ ਕੁ ਕਰਾਂਦੇ ਹੋ?
ਤੇ ਜਿੰਨਾ
ਸਾਰੀ ਸੇਵਾ ਦੇ ਫਰਜ਼ ਸਾਡੇ ਹੀ ਆ।
ਹਾਂ।
ਸਾਰੀ ਸੇਵਾ ਅਸੀਂ ਕਰ ਲੈਣੀ ਆ। ਜਾਂ ਤਾਂ ਹੋਵੇ ਨਾ ਸਾਰਾ ਕੁਝ ਸਾਨੂੰ ਹੀ ਦੇ ਦਿੱਤਾ ਵਾ, ਤੇ ਫੇਰ ਅਸੀਂ ਕਹੀਏ ਵੀ ਕਿ ਹਾਂ ਸੇਵਾ ਬਣਦੀ ਆ। ਉਹ ਚਾਚੀ ਕੋਲ ਵੀ ਕਰਾਓ ਜਾ ਕੇ ਸੇਵਾ।
ਉਹ ਕੋਲ ਚੱਲ ਜਾਗਾ ਵੇ, ਤੂੰ ਬੜਾ ਬੋਲ ਨਾ, ਮੈਨੂੰ ਸਮਝਾਉਣ ਆਇਆ, ਮੱਤਾਂ ਦੇਣ ਵਾਸਤੇ ਮੈਨੂੰ ਆਇਆ ਵੇ, ਹੈਂ?
ਉੱਥੇ ਤੇ ਇਹਨਾਂ ਦਾ ਦਿਲ ਹੀ ਨਹੀਂ ਕਰਦਾ ਜਾਣ ਤੇ।
ਨਹੀਂ ਭੈਣ।
ਉਹ ਸੇਵਾ ਨਹੀਂ ਨਾ ਹੁੰਦੀ ਉੱਥੇ।
ਉਹ ਸੇਵਾ ਕਿਉਂ ਨਹੀਂ ਹੁੰਦੀ? ਉਹ ਕਿਹੜਾ ਕਿਸੇ ਕੋਲੋਂ ਘੱਟ ਕਰੇਗੀ? ਜੇ ਮੈਂ ਜਾਵਾਂਗੀ ਤਾਂ ਘੱਟ ਨਹੀਂ।
ਜੇ ਜਾਵਾਂਗੀ, ਖਰੇ ਕਦੋਂ ਜਾਵਾਂਗੀ?
ਆਹੋ।
ਨਹੀਂ, ਕਦੋਂ ਜਾਵਾਂਗੀ?
ਚੱਲ ਜਾਵਾਂਗੀ।
ਹਾਂ।
ਘਬਰਾ ਨਾ ਤੂੰ।
ਜੇ ਜਾਵਾਂਗੀ।
ਆਹੋ।
ਜੇ ਹੀ ਹੈ ਜੇ।
ਆਹੋ, ਕੋਈ ਨੀ, ਚੱਲ ਜਾਂਗੀ।
ਹਾਂ।
ਤੇਰੇ ਉਹ ਵੀ ਮਨ ਦਾ ਚਾਅ ਪੂਰਾ ਕਰ ਦਿਆਂਗੀ।
ਚਾਅ ਪੂਰਾ ਕਰ। ਉੱਥੇ ਹੀ ਰਹੀਂ ਮਹੀਨਾ 2 ਮਹੀਨੇ।
ਅੱਛਾ।
ਪਤਾ ਲੱਗੇ ਉਹਨੂੰ ਵੀ।
ਭਾਈ ਜੇ ਜਾਣਾ ਵਾ ਨਾ, 6 ਮਹੀਨੇ ਲਾ ਕੇ ਆਈਂ ਉੱਥੇ, ਇਹ ਨਹੀਂ 10-15 ਦਿਨ ਉੱਥੇ ਖੇਡ ਖੇਡਣ ਜਾਣੀ ਆ।
ਤੇ ਪਹਿਲਾਂ ਮੇਰੀ ਗੱਲ ਸੁਣ ਲੈ। ਆ 6 ਮਹੀਨੇ ਤੂੰ ਕਹਿਣ ਡਿਆ, ਮੈਂ 6 ਦਿਨ ਵੀ ਨਹੀਂ ਜਾਣਾ। ਤੇ ਮੈਂ ਰਹਿਣਾ ਇੱਥੇ ਹੀ।
ਬਸ ਵੇਖਿਆ ਮੰਮੀ? ਵੇਖਿਆ ਮੰਮੀ, ਤੁਸੀਂ ਕਹਿੰਦੇ ਸੀ ਨਾ, ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀ ਇਹਨੇ ਕਿਤੇ ਨਹੀਂ ਜਾਣਾ।
ਮੈਂ ਜਾਣਾ ਹੀ ਨਹੀਂ ਮੇਰੇ। ਤੂੰ ਤੇ ਕਹਿੰਦਾ ਮੈਂ 6 ਮਹੀਨੇ ਲਾ ਕੇ, ਮੈਂ 6 ਦਿਨ ਵੀ ਨਹੀਂ ਜਾਣਾ। ਕਰ ਲੈ ਜੋ ਕਰਨਾ ਜੇ, ਇੱਥੇ ਹੀ ਮਰਨਾ ਹੀ ਹੁਣ, ਮੈਂ ਇੱਥੇ ਹੀ ਰਹਿਣਾ ਈ।
ਮੇਰੀ ਗੱਲ ਸੁਣੋ, ਤੁਸੀਂ ਆਪਣੇ ਪੁੱਤਰ ਬਿਨਾਂ ਨਹੀਂ ਨਾ ਰਹਿ ਸਕਦੇ ਤੇ ਉਹ ਵੀ ਨਹੀਂ ਰਹਿ ਸਕਦਾ, ਤੇ ਮੈਂ ਵੀ ਆਪਣੇ ਪੁੱਤਰ ਬਿਨਾਂ ਨਹੀਂ ਰਹਿ ਸਕਦੀ ਜੇ।
ਤੇ ਰਹੀ ਜਾਓ ਫਿਰ ਚੁੱਪ ਕਰਕੇ।
ਤੇ ਮੈਂ ਕਲਪਨਾ ਨਹੀਂ ਪਾਣੀ, ਤੇ ਤੁਸੀਂ ਚੁੱਕੋ ਆਪਣਾ ਬੋਰੀ ਬਿਸਤਰਾ ਤੇ ਚੱਲੋ ਉੱਥੇ ਸਟੋਰ 'ਚ ਉੱਪਰ।
ਨਹੀਂ, ਮੈਂ ਸਟੋਰ ਸਟੋਰ 'ਚ ਕੋਈ ਨਹੀਂ ਜਾਣਾ, ਭੇਜ ਇਹਨੂੰ।
ਤੇ ਮੈਂ ਵੀ ਨਹੀਂ ਜਾਣਾ, ਮੈਂ ਵੀ ਇੱਥੇ ਹੀ ਰਹਿਣਾ।
ਤੇ ਤੂੰ ਵੀ ਫਿਰ ਬੈਠਾ ਰਹੇ, ਮੈਂ ਵੀ ਇੱਥੇ ਬੈਠੀ ਰਹਿਣੀ ਆ।
ਤੇ ਫਿਰ ਨਹੀਂ ਤੇ ਤੁਹਾਡਾ ਮੰਜਾ ਲੌਬੀ 'ਚ ਡਾ ਦਿੰਦੇ।
ਮੈਂ ਲੋਬੀ ਲੂਬੀ 'ਚ ਨਹੀਂ ਸੌਂ ਸਕਦੀ, ਸਿਆਲ ਦੀ ਬਹਾਰ ਹੈਗੀ।
ਫੇਰ ਕੀ ਹੋਇਆ?
ਅੱਛਾ, ਫਿਰ ਮੈਂ ਹੋਰ ਬਿਮਾਰ ਹੋ ਜਾ, ਤੇਰੀ ਸਲਾਹ ਹੈ।
ਕੋਈ ਗੱਲ ਨਹੀਂ ਝਾਈ, ਲਾਗੇ ਹੀਟਰ ਲਾ ਦਾਂਗੇ, ਕੁਛ ਨਹੀਂ ਹੋ ਚੱਲਾ।
ਅੱਛਾ, ਨਹੀਂ ਤੂੰ ਮੈਨੂੰ ਸਲਾਹਾਂ ਦੇਣ ਡਿਆ ਤੇ ਤੂੰ ਹੀ ਚੱਲ ਜਾ ਹਾਂ ਕੋ।
ਉਹ ਮੈਂ ਸੌਂਦਾ ਰਿਹਾ ਵਾਂ ਬਾਹਰ, ਤੇ ਤਾਂ ਹੀ ਹੁਣ ਮੈਂ ਕਿਹਾ ਕਿ ਹੁਣ ਮੈਂ ਕਮਰੇ ਵਿੱਚ ਰਹਿਣਾ ਵਾ।
ਤੇ ਕੋਠੇ ਤੇ ਪਾ ਲਓ, ਉੱਥੇ ਕੀ ਤੁਹਾਨੂੰ ਹੁੰਦਾ ਪਿਆ?
ਉਹ ਮੈਂ ਨਹੀਂ ਉੱਥੇ ਰਹਿਣਾ ਜਿੱਥੇ ਗੰਦ ਪਿਆ ਹੋਵੇ।
ਨਹੀਂ ਰਹਿਣਾ ਤੇ ਨਾ ਰਹਿ।
ਸਾਹਿਲ, ਇਹਨਾਂ ਨਾਲ ਸਿਰ ਖਪਾਈ ਕਰਨ ਦਾ ਕੋਈ ਫਾਇਦਾ ਨਹੀਂ। ਮੈਂ ਜਾਨੀ ਮੰਜੂ ਦੇ ਘਰ ਤੇ ਉਹਨੂੰ ਕਹਿੰਨੀ ਰੱਖੇ ਹੁਣ 6 ਮਹੀਨੇ ਇਹਨਾਂ ਨੂੰ ਇੱਥੇ।
ਆਓ ਜਾਓ ਮੰਮੀ।
ਹਾਂ, ਮੈਂ ਹੋ ਕੇ ਆਨੀ ਆਂ।
ਮਗਾਓ ਆ।
ਇਹਨਾਂ ਨੇ ਇੰਜ ਨਹੀਂ ਮੰਨਣਾ, ਮੰਜੂ ਹੀ ਲੈ ਕੇ ਜਾਏਗੀ ਇਹਨਾਂ ਨੂੰ ਇੱਥੋਂ। ਆਹੋ, ਵੇਖਣੇ ਕੀ ਆ।
ਮੈਂ
ਮੰਜੂ, ਬੜੀ ਤਿਆਰ ਹੋਈ, ਕਿਧਰੇ ਚੱਲੀ ਐ?
ਹਾਂਜੀ, ਮੈਂ ਪੇਕੇ ਚੱਲੀ ਸੀ ਆਪਣੇ।
ਮੈਂ ਜਦੋਂ ਆਣਾ ਹੁੰਦਾ ਉਦੋਂ ਤੂੰ ਪੇਕੇ ਜਾਣਾ ਹੁੰਦਾ।
ਤੇ ਤੁਸੀਂ ਮੈਨੂੰ ਫੋਨ ਕਰਕੇ ਆ ਜਾਇਆ ਕਰੋ ਕਿ ਮੈਂ ਆਨੀ ਪਈ, ਮੈਨੂੰ ਸੁਪਨਾ ਥੋੜੀ ਆਣਾ ਤੁਸੀਂ ਆਂਦੇ ਪਏ ਹੋ।
ਮੈਂ ਪਿਛਲੀ ਵਾਰੀ ਵੀ ਆਈ, ਉਦੋਂ ਵੀ ਤੂੰ ਕਿਹਾ ਮੈਂ ਭੈਣ ਦੇ ਘਰ ਚੱਲੀ ਆਂ। ਤੂੰ ਤੁਰੀ ਹੋ ਰਹਿੰਦੀ ਹਰ ਵੇਲੇ।
ਜਿੱਥੇ ਜਾਣਾ ਹੈ, ਉੱਥੇ ਜਾਣਾ ਹੀ ਜਾਣਾ ਮੈਂ।
ਆਹੋ, ਜਾਣਾ ਤੇ ਹੋਇਆ, ਤੂੰ ਵਿਹਲੀ ਜੋ ਹਰ ਵੇਲੇ ਨਹੀਂ, ਤੇਰੇ ਤੇ ਜ਼ਿੰਮੇਵਾਰੀ ਕੋਈ ਨਹੀਂ।
ਕਿਉਂ?
ਸਾਰੀ ਜ਼ਿੰਮੇਵਾਰੀ ਤੇ ਮੇਰੇ ਸਿਰ ਤੇ ਸੁੱਟੀ ਚਾਹੀਦੀ।
ਕਦੀ? ਕੀ ਹੋ ਗਿਆ ਜੇ?
ਕੀ ਹੋ ਗਿਆ ਜੇ?
ਵੋਲੀਅਮ ਥੋੜਾ ਨੀਚੇ ਰੱਖੋ।
ਨੀਚੇ ਹੀ ਹੈ। ਜਿਹਨੂੰ ਕਰਨਾ ਪੈਂਦਾ ਉਹਨੂੰ ਪਤਾ ਲੱਗਦਾ, ਉਹਨੂੰ ਕਲਪਨਾ ਆਉਂਦੀ ਹੈ ਕਿ ਮੈਂ ਕੋਈ ਠੇਕਾ ਥੋੜੀ ਲਿਆ ਕੇ ਮੈਂ ਜ਼ਿਆਦਾ ਜਾਇਦਾਦ ਤੋਂ ਹਿੱਸਾ ਲੈ ਲਿਆ। ਤੈਨੂੰ ਵੀ ਬਰਾਬਰ ਦੀ ਮਿਲੀ ਹੈ ਤੇ ਤੇਰਾ ਹੀ ਫਰਜ਼ ਹੈਗਾ ਸੇਵਾ ਕਰਨ ਦਾ।
ਤੇ ਸੇਵਾ ਕਰਨ ਦਾ? ਤੇ ਸੇਵਾ ਕਿਸ ਦਿਨ ਨਹੀਂ ਮੈਂ ਕੀਤੀ? ਤੇ ਵੱਖਰੇ ਵੀ ਤੁਸੀਂ ਹੋਣ ਵਾਸਤੇ ਹੀ ਕਿਹਾ ਸੀ, ਵੱਖਰੇ ਹੋਣਾ ਵਾ। ਤੇ ਜੇ ਹੁਣ ਹੋ ਗਏ ਆ ਤੇ ਹੁਣ ਬੈਠੇ ਆ ਆਰਾਮ ਨਾਲ ਆਪੋ ਆਪਣੇ ਘਰ। ਮੈਂ ਤੁਹਾਡੇ ਘਰ 'ਚ ਕਦੀ ਦਖਲ ਅੰਦਾਜ਼ੀ ਦਿੱਤੀ ਹੈ? ਤੁਸੀਂ ਮੈਨੂੰ ਉੱਥੇ ਬੋਲਣ ਆ ਗਏ ਹੋ।
ਨਹੀਂ, ਦਖਲਅੰਦਾਜ਼ੀ ਕਾਹਦੀ ਕਰਨੀ? ਮੈਂ ਤਾਂ ਤੈਨੂੰ ਕਿਹਾ ਕਿ ਤੂੰ ਹੁਣ ਝਾਈ ਨੂੰ ਸਾਂਭ ਥੋੜੀ ਦੇਰ, ਮੈਂ ਬਥੇਰੀ ਸੇਵਾ ਕਰ ਲਈ ਹੈ। 6 ਕੁ ਮਹੀਨੇ ਆਪਣੇ ਘਰ ਰੱਖ ਹੁਣ।
ਮੈਂ ਨਾ ਰੱਖਿਆ।
ਅੱਛਾ।
ਹਾਂ।
ਆ ਤੇਰੇ ਸੈਰ ਸਪਾਟੇ 'ਚ ਫਰਕ ਪੈਂਦਾ ਨਾ, ਗੱਲ ਤੇ ਵਿੱਚੋਂ ਹੈ ਵੈ।
ਜੇ ਉਹ ਉੱਥੇ ਆ ਵੀ ਗਏ ਨਾ, ਤੇ ਮੇਰੇ ਸੈਰ ਸਪਾਟੇ ਫੇਰ ਵੀ ਉਦਾਂ ਹੀ ਹੋਣੇ ਆ।
ਤੇ ਮੈਂ ਕਰੀ ਜਾਈ ਤੇ ਝਾਈ ਨੂੰ ਬਿਠਾ ਛੱਡ ਕੋਲ।
ਕਿਉਂ?
ਆਹੋ, ਤੇ ਹੋਰ
ਕਾਹਦੇ ਵਾਸਤੇ? ਪੈਨਸ਼ਨਾਂ ਤੁਸੀਂ ਸਾਂਭੋ, ਪੈਸਾ ਤੁਸੀਂ ਸਾਂਭਿਆ, ਗਹਿਣਾ ਤੁਸੀਂ ਸਾਂਭਿਆ ਵਾ, ਤੇ ਝਾਈ ਨੂੰ ਮੈਂ ਰੱਖਾਂ ਆਪਣੇ ਕੋਲ?
ਨਹੀਂ, ਗਹਿਣੇ ਤੇ ਗੱਲ ਹੀ ਨਾ ਕਰ। ਮੈਨੂੰ ਕੀ ਦਿੱਤਾ ਝਾਈ ਨੇ? ਇੰਨਾ ਕੁ ਹਾਰ, ਤੇ ਤੈਨੂੰ ਰਾਣੀ ਹਾਰ ਦੇਤਾ।
ਤੇ ਜੇ ਮੈਨੂੰ ਰਾਣੀ ਹਾਰ ਦਿੱਤਾ ਵਾ ਨਾ, ਤੇ ਤੁਹਾਨੂੰ ਉਹਦੇ ਨਾਲ ਵੰਗਾਂ ਵੀ ਦਿੱਤੀਆਂ ਵਾ ਉਹਨਾਂ ਨੇ।
ਤੇ ਤੈਨੂੰ ਕੜੇ ਦਿੱਤੇ ਐ, ਘਬਰਾ ਨਾ, ਤੈਨੂੰ ਕੜੇ ਵੀ ਦਿੱਤੇ ਐ। ਕੋਠੀ ਤੇਰੀ ਐਡੀ ਵਧੀਆ, ਬਾਹਰ ਦੇ ਪਾਸੇ ਦੀ, ਉਹਦਾ ਮੂੰਹ ਲੈ ਥੱਲੇ ਵੇਖ ਕਿੰਨਾ ਕੁ ਹੈ, ਤੇ ਮੈਨੂੰ ਉਹੀ ਪੁਰਾਣਾ ਮਕਾਨ ਦੇ ਛੱਡਿਆ।
ਵਾਹ ਤੁਹਾਡੇ ਸਿਆਣੀ ਹੈ। ਤੇ ਜਦੋਂ ਮੈਂ ਇੱਥੇ ਆਈ ਸੀ ਨਾ, ਤੇ ਕੀ ਸੀ ਇੱਥੇ? ਸੁੰਨਸਾਨ ਪਈ ਸੀ, ਨਾ ਕੋਈ ਦੁਕਾਨ ਸੀ ਤੇ ਨਾ ਕੋਈ ਪੜੋਸੀ ਸੀ, ਤੇ ਕੱਲਮ ਕੱਲੀ ਇੱਥੇ ਰਹੀ ਸੀ। ਤੇ ਉਦੋਂ ਤੁਸੀਂ ਹੀ ਕਿਹਾ ਸੀ, ਤੂੰ ਮੰਜੂ ਚੱਲ ਉੱਧਰ ਬਾਹਰ ਚਲੀ ਜਾ ਤੇ ਮੈਂ ਇੱਥੇ ਰਹਿਣੀ ਐ। ਕਿਉਂ? ਉਧਰ ਉੱਥੇ ਮੁੱਲ ਜ਼ਿਆਦਾ ਸੀ ਜਿੱਥੇ ਤੁਸੀਂ ਰਹਿੰਦੇ ਪਏ। ਮੈਨੂੰ ਤਾਂ ਤੁਸੀਂ ਇੱਕ ਸੂਈ ਨਹੀਂ ਚੁੱਕਣ ਦਿੱਤੀ, ਸਾਰਾ ਫਰਨੀਚਰ ਤੁਸੀਂ ਸਾਂਭ ਲਿਆ, ਬੈੱਡ ਤੁਸੀਂ ਰੱਖ ਲਏ, ਅਲਮਾਰੀਆਂ ਤੁਸੀਂ ਰੱਖ ਲਈਆਂ, ਤੇ ਮੈਂ ਕੀ ਕੀਤਾ ਵਾ? ਲੈਂਟਰ ਤੱਕ ਆਪ ਪਾਏ ਇੱਥੇ ਆ ਕੇ, ਤੇ ਤੁਹਾਡੀ ਹੁਣ ਨਿਗਾਹ ਮੇਰੀ ਕੋਠੀ ਵੱਲ ਹੋ ਗਈ ਹੈ।
ਨਹੀਂ, ਫਰਨੀਚਰ ਕਿਹੜਾ? ਉਹ ਸਿਉਂਕ ਦਾ ਮਾਰਿਆ?
ਉਹ ਤਾਂ ਹੁਣ ਲੱਗੀ ਆ।
ਜਾਂ ਵੇਖ ਜਾ ਕੇ ਹਾਲ ਕੀ ਬਣਿਆ ਹੈ, ਉਹੀ ਅਲਮਾਰੀਆਂ ਤੇ ਉਹੀ ਬੈੱਡ ਸਿਉਂਕਾਂ ਦੇ ਭਰੇ ਹੋਏ।
ਮੇਰੀ ਜਿਹੜੀ ਆਦਤ ਹੈ ਨਾ, ਤੁਹਾਡੇ ਵਕਨ ਬਿੱਲੀਆਂ ਵਕਨ ਝਾਤੀ ਮਾਰਨ ਦੀ ਨਹੀਂ ਗੀ, ਮੈਂ ਕੀ ਦੇਖਾਂ ਤੇ ਕੀ ਨਾ ਦੇਖਾਂ। ਕਿੰਨੇ ਸਾਲ ਪੁਰਾਣੀ ਗੱਲ ਕਰਦੇ ਪਏ, ਉਦੋਂ ਤੇ ਨਵਾਂ ਹੀ ਫਰਨੀਚਰ ਬਣਿਆ ਸੀ ਨਾ, ਉਦੋਂ ਨਵਾਂ ਹੀ ਪੈਸਾ ਲੱਗਾ ਸੀ ਉੱਥੇ, ਤੇ ਅੱਜ ਤੁਸੀਂ ਮੇਰੀ ਕੋਠੀਆਂ ਵੱਲ ਝਾਤੀਆਂ ਮਾਰਦੇ ਪਏ। ਰਹੀ ਮਾਤਾ ਦੀ ਗੱਲ, ਸਾਰਾ ਕੰਮ ਤੁਹਾਡਾ ਮਾਤਾ ਕਰਦੀ ਹੈ।
ਕੀ ਕਰਦੀ ਹੈ?
ਕੀ ਨਹੀਂ ਕਰਦੀ? ਤੁਸੀਂ ਇਹ ਪੁੱਛੋ ਕੀ ਨਹੀਂ ਕਰਦੀ?
ਉਹ ਸਾਰਾ ਕੋਈ ਨਹੀਂ ਕਰਦੀ, ਮੈਂ ਖੁਦ ਆਪ ਕਰਦੀ ਹਾਂ। ਮਿੰਟ ਮਿੰਟ ਮੈਂ ਤੋਂ ਮੰਗਦੀ ਹੈ, ਕਦੀ ਮੈਨੂੰ ਚਾਹ ਦੇ, ਕਦੀ ਮੈਨੂੰ ਦੁੱਧ ਦੇ, ਕਦੀ ਮੈਨੂੰ ਉਹ ਬ੍ਰੈਡ ਗਰਮ ਕਰ ਦੇ, ਕਦੀ ਮੈਨੂੰ ਕੁਛ ਕਰ, ਕਦੀ ਕੌਫੀ ਬਣਾ, ਅੱਜ ਮੇਰਾ ਕੌਫੀ ਪੀਣ ਤੇ ਦਿਲ ਕਰਦਾ।
ਤੇ ਫਿਰ ਕੀ ਆ?
ਫਲਾਣੀ ਸਬਜ਼ੀ ਬਣਾ ਮੇਰੇ ਲਈ।
ਮੈਂ ਤੇ ਕੰਨੀ ਆ, ਭਾਵੇਂ ਉਹ ਦੁੱਧ 'ਚ ਘਿਓ ਪਾ ਪਾ ਪੀਵੇ, ਜਿੰਨੀ ਉਹਦੀ ਪੈਨਸ਼ਨ ਹੈ ਸਾਰੀ ਤੁਸੀਂ ਹੀ ਸਾਂਭਦੇ ਪਏ ਹੋ।
ਨਹੀਂ, ਕਿੰਨੀ ਕੁ ਪੈਨਸ਼ਨ ਆਂਦੀ? 1500 ਰੁਪਈਆ ਸਾਰੀ ਆਂਦੀ ਉਹ।
ਉਹ ਜਾ ਮਾਤਾ, 1500 ਤੇ ਬੁਢੇਪਾ ਪੈਨਸ਼ਨ ਹੈ, ਜਿਹੜੀ ਸਰਕਾਰੀ ਭਾਪੇ ਦੀ ਪੈਨਸ਼ਨ ਆਂਦੀ ਹੈ ਉਹਨੂੰ, ਉਹ 30 32 ਹਜ਼ਾਰ ਰੁਪਇਆ ਆਂਦੀ ਹੈ, ਉਹ ਕਿੱਥੇ ਜਾਂਦਾ ਵਾ? ਤੁਹਾਡੇ ਢਿੱਡਾਂ ਵਿੱਚ ਹੀ ਜਾਂਦਾ ਹੈ। ਮੈਂ ਭਲਾ ਹੁਣ ਮੇਰੀ ਸੁਣੋ, 30 32 ਹਜ਼ਾਰ ਰੁਪਇਆ ਆਂਦਾ, ਤੁਸੀਂ ਹੀ ਸਾਂਭਦੇ ਹੋ। ਸਵੇਰੇ 5:30 ਮਾਤਾ ਉੱਠ ਜਾਂਦੀ ਹੈ ਤੇ ਤੁਸੀਂ ਤਾਂ ਸੁੱਤੇ ਹੁੰਦੇ ਹੋ। ਤੁਹਾਨੂੰ ਸਗੋਂ ਉਹ ਚਾਹ ਬਣਾ ਕੇ ਬਣਾ ਕੇ ਕੇਤਲੀ 'ਚ ਰੱਖ ਦਿੰਦੀ ਹੈ ਕਿ ਮੇਰੀ ਨੂੰਹ ਪੀ ਲੇਗੀ, ਤੇ ਬਾਅਦ 'ਚ ਜੋ ਕੌਫੀ ਮੰਗ ਵੀ ਲੈਂਦੀ ਹੈ ਤੇ ਕਾਹਦਾ ਅਹਿਸਾਨ ਕਰਦੇ ਹੋ? ਕੁਛ ਕਰਦੇ ਹੋ? ਤੇ ਜਦੋਂ ਮੈਂ ਵੀ ਹੁੰਦੀ ਸੀ ਨਾ, ਤੇ ਮੈਂ ਵੀ ਮਾਤਾ ਦੀ ਇੱਦਾਂ ਹੀ ਸੇਵਾ ਕਰਦੀ, ਤੇ ਜਦੋਂ ਮੈਂ ਤੁਹਾਡੇ ਨਾਲ ਰਹਿੰਦੀ, ਤੁਸੀਂ ਵੀ ਉਦੋਂ ਵੀ ਚਿੜਚਿੜ ਕਰਦੇ ਸੀ। ਹੁਣ ਜਦੋਂ ਵੱਖਰੀ ਤੁਹਾਡੇ ਨਾਲ ਰਹਿਣ ਲੱਗ ਪਈ ਹੈ, ਤਦ ਵੀ ਚਿੜਚਿੜ ਕਰਦੇ ਹੋ। ਕਿਉਂ ਕਰਦੇ ਹੋ? ਉਦੋਂ ਤੇ ਬੜੀ ਟੋਨ ਨਾਲ ਕਹਿੰਦੇ ਸੀ, ਮਾਤਾ ਨੂੰ ਤੂੰ ਸਿਖਾਨੀ ਹੈ, ਮਾਤਾ ਨੂੰ ਤੂੰ ਇੰਜ ਕਰਦੀ ਹੈ, ਮਾਤਾ ਨੂੰ ਤੂੰ ਕੌਫੀਆਂ ਪਿਲਾਨੀ ਹੈ, ਮਾਤਾ ਨੂੰ ਤੂੰ ਦੁੱਧ ਪਿਲਾਨੀ ਹੈ, ਮਾਤਾ ਨੂੰ ਤੂੰ ਜਾਣੀ ਕਿ ਘਿਓ ਪਾ ਪਾ ਕੇ ਪਰੌਂਠੀਆਂ ਦਿੰਨੀ ਹੈ, ਤੇ ਜੋ ਖਾਂਦੀ ਹੈ ਤੇ ਹੁਣ ਖਵਾਓ। ਆਦਤਾਂ ਵੀ ਤੁਸੀਂ ਪਾਈਆਂ ਵੈ ਤੇ ਭੁਗਤੋ ਵੀ ਤੁਸੀਂ।
ਤੇ ਕੋਈ ਨਹੀਂ, ਹੁਣ ਤੂੰ 4 ਦਿਨ ਖਵਾ ਲੈ, ਤੂੰ ਖਵਾ ਲੈ। ਤੇ ਨਾਲੇ ਜਿਹੜੀ ਤੂੰ ਪੈਨਸ਼ਨ ਦੀ ਗੱਲ ਕਰਨੀ ਪਈ ਨਾ, ਉਹ ਮਾਤਾ ਦੇ ਅਕਾਊਂਟ 'ਚ ਹੈ, ਬੇਸ਼ੱਕ ਜਾ ਕੇ ਬੈਂਕ 'ਚ ਚੈੱਕ ਕਰ ਲਓ। ਅਸੀਂ ਨਹੀਂ ਕੋਈ ਵਰਤਿਆ ਕੋਈ ਪੈਸਾ, ਮਾਤਾ ਦੇ ਅਕਾਊਂਟ ਵਿੱਚ ਸਾਰੇ ਜਮ੍ਹਾਂ ਹੁੰਦੇ ਪੈਸੇ, ਸਾਡੇ ਹੱਥ 'ਚ ਨਹੀਂ ਆਉਂਦੇ ਪੈਸੇ।
ਬਹੁਤੇ ਨਾ ਚਾਤਰ ਨਾ ਬਣੋ, ਮੈਨੂੰ ਸਭ ਪਤਾ ਕਿਹਦੇ ਹੱਥ 'ਚ ਆਂਦੇ ਪਏ ਤੇ ਕਿਹਦੇ ਹੱਥ 'ਚ ਨੇ। ਤੁਹਾਡਾ ਮੁੰਡਾ ਹੀ ਕਢਵਾਉਣ ਜਾਂਦਾ ਮਾਤਾ ਦੇ ਨਾਲ, ਠੀਕ ਹੈ? ਮਾਤਾ ਭਾਵੇਂ ਮੇਰੇ ਘਰ ਨਹੀਂ ਆਂਦੀ, ਪਰ ਪਤਾ ਮੈਨੂੰ ਸਭ ਕੁਝ ਜੇ। ਇੱਥੇ ਹੀ ਢੱਕੀਆਂ ਰਹਿਣ ਦੋ ਤੇ ਵਧੀਆ ਜੇ, ਐਵੇਂ ਪਰਦੇ ਨਾ ਖੁਲਾ ਲੈਣਾ ਤੇ ਮੇਰੀ ਕੋਠੀ ਵੱਲ ਧਿਆਨ ਨਾ ਦੇਣਾ।
ਮੈਂ ਤੇਰੀ ਕੋਠੀ ਨੂੰ ਕੀ ਕਰਨਾ?
ਮੇਰੀ ਜੁੱਤੀ ਤੇ ਮੈਂ ਕੀ ਲੈਣਾ ਦੇਣਾ? ਹੁਣ ਮਾਤਾ ਤੇਰੇ ਘਰ ਹੀ ਆਈ ਤੇ 6 ਮਹੀਨੇ ਤੂੰ ਰੱਖ ਹੁਣ ਆਪਣੇ ਕੋਲ।
ਜੇ ਮਾਤਾ
ਤੇ ਤੈਨੂੰ ਪਤਾ ਲੱਗ ਜਾਏ ਕਿ ਕਿਸ ਤਰ੍ਹਾਂ ਸੇਵਾ ਕਰੀਦੀ ਹੈ।
ਕੋਈ ਗੱਲ ਨਹੀਂ।
ਆਹੋ, ਰੱਖ ਉੱਥੇ ਫਿਰ ਛੇ, ਮੈਂ ਕੱਲ ਹੀ ਭੇਜ ਦੇਣਾ ਤੇਰੇ ਘਰ।
ਮੈਂ ਕਹਿੰਦੀ ਜੇ ਮਾਤਾ ਆ ਜਾਏਗੀ ਨਾ ਮੇਰੇ ਵੱਲ, ਤੁਸੀਂ 6 ਮਹੀਨੇ ਦੀ ਗੱਲ ਕਰਦੇ ਹੋ, ਮੈਂ ਸਾਰੀ ਉਮਰ ਰੱਖ ਲਵਾਂਗੀ ਉਹਨੂੰ ਉੱਥੇ।
ਤੇ ਚੰਗਾ ਸੋ ਰੱਖ, ਤੂੰ ਰੱਖ।
ਆਵੇ ਤੇ ਸਹੀ, ਉਹਨੇ ਆਣਾ ਹੀ ਨਹੀਂ।
ਕਿਉਂ ਨਹੀਂ ਆਣਾ?
ਉਹਨੇ ਆਣਾ ਹੀ ਨਹੀਂ।
ਆਏਗੀ।
ਨਾ।
ਹੁਣ ਆਏਗੀ।
ਤੁਸੀਂ ਪਤਾ ਨਹੀਂ ਉਹਦੇ ਕੀ ਧੂੜਿਆ ਆ, ਨਾਲੇ ਤੁਸੀਂ ਭੇਜਣਾ। ਤੁਸੀਂ 3-3 ਰੁਪਈਏ ਦੇ ਹਿਸਾਬ ਲੈਣ ਵਾਲੇ ਬੰਦੇ ਤੇ 32,000 ਛੱਡ ਕੇ ਤੁਸੀਂ ਮਾਤਾ ਨੂੰ ਮੇਰੇ ਕੋਲ ਭੇਜਣਾ?
ਭੇਜਣਾ ਕਿਉਂ ਨਹੀਂ?
ਤੁਸੀਂ ਨਾ ਭੇਜਿਆ।
ਤੇਰੇ ਕੋਲ ਹੀ ਹੁਣ ਆਣੀ ਹੂੰ ਮਾਤਾ। ਮੈਂ ਤਾਂ ਥੱਕ ਗਈ ਭੈਣ, ਇਹ ਸਾਂਭ ਆਪਣੀ ਮਾਤਾ ਨੂੰ, ਹੁਣ ਤੂੰ ਹੀ ਹੋ ਸਾਂਭ, ਮੈਂ ਨਹੀਂ ਰੱਖਣਾ।
ਮੈਂ ਨਾ ਸਾਂਭਿਆ, ਜਦੋਂ ਮੇਰਾ ਵਿਆਹ ਆ ਉਦੋਂ ਕੋਠੀ ਸਾਂਭ ਲਈ।
ਹੁਣ।
ਅੱਜ ਜੇ ਉਹਦਾ ਮੁੱਲ ਜ਼ਿਆਦਾ ਪਿਆ ਮੇਰੇ ਮਕਾਨ ਦਾ ਤੇ ਤੁਹਾਡੀ ਨਿਗਾਹ ਦੇ ਵਿੱਚ ਆ ਗਈ ਹੈ ਕਿ ਮੰਜੂ ਨੇ ਕੋਠੀ ਪਾ ਲਈ ਹੈ, ਤੇ ਉਦੋਂ ਆ ਜਾਣਾ ਸੀ ਜਦੋਂ ਇੰਨੇ ਇੰਨੇ ਟੋਇਆਂ ਵਿੱਚ ਮੇਰਾ ਲੱਤਾਂ ਪੈਰ ਜਾਂਦੇ ਸੀ ਨਾ, ਤੇ ਫੇਰ ਤੁਹਾਨੂੰ ਪਤਾ ਲੱਗਦਾ। ਉਦੋਂ ਤੇ ਬੜੀ ਖੁਸ਼ਹਾਲੀ ਛਾਈ ਹੈ, ਅਸੀਂ ਕੋਠੀ ਵਿੱਚ ਬਹਿ ਗਏ ਆ, ਅਸੀਂ ਆਪਣੇ ਮਕਾਨ 'ਚ ਬਹਿ ਗਏ। ਤੇ ਉਦੋਂ ਮੇਰੇ ਬੱਚੇ ਕਿੱਡੇ ਕਿੱਡੇ ਸੀ ਜਦੋਂ ਧੱਕਾ ਮਾਰ ਕੇ ਬਾਹਰ ਕੱਢਿਆ ਸੀ। ਹਿੱਸੇ ਵੀ ਤੇ ਤੁਸੀਂ ਹੀ ਕਰਵਾਏ ਆ ਨਾ।
ਮੈਂ ਕਰਵਾਏ? ਉਹ ਮਾਤਾ ਆਪ ਕਹਿੰਦੀ ਸੀ, ਮੇਰੇ ਜੀਂਦੇ ਜੀ ਵੱਖਰੇ ਹੋਇਓ, ਆਪਸ ਆਪਣਾ ਆਪਣਾ ਸਾਂਭੋ ਸਾਰਾ ਕੁਝ।
ਐਵੇਂ ਮੇਰੀ ਨਾ ਜ਼ੁਬਾਨ ਨਾ ਖੁਲਾਓ ਹੁਣ ਤੁਸੀਂ।
ਤੂੰ ਖੋਲ ਹੀ ਲੈ ਜਿਹੜੀ ਇੱਕ ਵਾਰੀ ਖੋਲਣੀ ਹੈ, ਅੱਗੇ ਕਿਹੜੀ ਘੱਟ ਕਰਨੀ ਹੈ? ਚਿੜ ਚਿੜ ਲਾਈ ਜਿਸਲੇ ਦੀ ਮੈਂ ਆਈ ਹਾਂ। ਹੈ ਹੀ ਨਹੀਂ ਤੁਹਾਨੂੰ ਕੋਈ ਵੱਡੇ ਛੋਟੇ ਦਾ ਲਿਹਾਜ਼।
ਤੇ ਸੁਣੋ ਤੇ ਤੁਸੀਂ ਬੜਾ ਕਿਤੇ ਲਿਹਾਜ਼ ਰੱਖਿਆ ਸੀ ਛੋਟੇ, ਤੁਹਾਡੀ ਹੈਗੀ ਤੇ ਧੀਆਂ ਭੈਣਾਂ ਵਰਗੀ ਸੀ ਨਾ।
ਤੇ ਫੇਰ ਕੀ ਹੋਇਆ ਧੀਆ? ਮੈਂ ਤੈਨੂੰ ਕੀ ਕਹਿ ਤਾ? ਮੈਂ ਤੇਰੇ ਘਰ ਤੇ ਨਾਲ ਹੀ ਸੁਣਾਤਾ, ਮੈਂ ਚੱਲੀ ਆ, ਮੈਂ ਚੱਲੀ ਆ। ਤੇ ਇੰਨਾ ਨਹੀਂ ਹੋਣਾ, ਮੈਂ ਚਾਦਨ ਦੇ ਤੁਸੀਂ ਆਏ ਬੈਠੋ, ਮੈਂ ਆਪਣਾ ਜਾਣਾ ਕੈਂਸਲ ਕਰ ਦੇਣੀ ਹੈ। ਤੇਰੇ ਮੂੰਹੋਂ ਨਿਕਲੀ ਗੱਲ ਹੈ?
ਵਾਹ ਤੁਹਾਡੇ, ਅੱਜ ਤੁਹਾਨੂੰ ਯਾਦ ਆ ਗਿਆ ਵੈ। ਤੇ ਜਦੋਂ ਆਈ ਆ ਤੇ ਆਂਦਿਆਂ ਤੂੰ ਸੁਣਾਉਣਾ ਚਾਲੂ ਕਰ ਦਿੱਤਾ, ਮੈਂ ਚੱਲੀ, ਮੈਂ ਚੱਲੀ। ਤੇ ਤੁਸੀਂ ਕੀ ਕਰਦੇ ਸੀ? ਹਜੇ ਤੁਹਾਨੂੰ ਮੈਂ ਤੁਹਾਨੂੰ ਤੇ ਮੈਂ ਤੁਸੀਂ ਤੇ ਫਿਰ ਉਦਾਂ ਹੀ ਆ ਗਏ ਹੋ। ਤੇ ਮੈਂ ਤੇ ਤੁਹਾਨੂੰ ਫੋਨ ਕਰਕੇ ਆਂਦੀ ਸੀ ਨਾ, ਭੈਣ ਜੀ ਮੈਂ ਤੁਹਾਡੇ ਵੱਲ ਆਉਣ ਲੱਗੀ। ਨਾ ਮੰਜੂ, ਅੱਜ ਨਾ ਆਈ, ਅੱਜ ਮੈਂ ਆਪਣੀ ਭੈਣ ਵੱਲ ਚੱਲੀ ਆ। ਜੇ ਫਿਰ ਕਿਸੇ ਨੇ ਫੋਨ ਕਰਨਾ, ਅੱਜ ਨਾ ਆਈ, ਅੱਜ ਮੈਂ ਕਿੱਟੀ ਖੇਡਣ ਚੱਲੀ ਆ। ਤੇ ਕਿਉਂ ਤੁਸੀਂ ਇਹ ਮੈਨੂੰ ਜਾਚਾਂ ਸਿਖਾਈਆਂ ਜੇ?
ਨਹੀਂ ਤਾਂ ਕੋਈ ਕੰਮ ਹੁੰਦਾ ਤੇ ਤਦ ਹੀ ਕਹਿੰਦਾ ਨਾ। ਉਦੋਂ ਮੈਂ ਗਈ ਹਾਂ ਭੈਣ ਵੱਲ ਤੇ ਭੈਣ ਦੀ ਕੁੜੀ ਦਾ ਰਿਸ਼ਤਾ ਹੁੰਦਾ ਪਿਆ ਸੀ, ਉਹ ਸਲਾਹ ਸਲੂਹ ਕਰਨੀ, ਮੈਂ ਤਦ ਗਈ ਹਾਂ।
ਤੇ ਤੁਹਾਡਾ ਕੀ ਮਤਲਬ ਕਿ ਮੈਂ ਉਦਾਂ ਹੀ ਤੁਰੀ ਰਹਿੰਦੀ ਆ?
ਐਵੇਂ ਨਹੀਂ ਗਈ।
ਮਨ ਵੀ ਕੋਈ ਕੰਮ ਹੈਗਾ ਤੇ ਮੈਂ ਜਾਣੀ ਵੀ। ਨਾਲੇ ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਨਾ ਜ਼ੁਬਾਨ ਖੋਲ ਹੀ ਲੈ, ਤਾਂ ਸੁਣੋ ਫਿਰ। ਜਦੋਂ ਸਾਨੂੰ ਘਰੋਂ ਕੱਢਿਆ ਸੀ ਜੇ, ਭਾਵੇਂ ਹਿੱਸਾ ਲੈ ਕੇ ਹੀ ਆਏ ਆ, ਉਦੋਂ ਅਸੀਂ ਭਾਜੀ ਨੂੰ ਕੀ ਕਹਿੰਦੇ ਪਈ, ਮਾਤਾ ਨੂੰ ਨਾ ਮੰਜੂ ਨਾਲ ਨਹੀਂ ਭੇਜਣਾ, ਪੈਨਸ਼ਨ ਆਉਂਦੀ ਆਂਦੀ ਹੈ, ਉਹਨੇ ਸਾਰੀ ਮੰਜੂ ਨੇ ਲੈ ਲੈਣੀ ਹੈ ਤੇ ਸਾਡੇ ਕੋਲ ਕੁਛ ਨਹੀਂ ਜੇ ਆਣਾ, ਮਾਤਾ ਨੂੰ ਅਸੀਂ ਆਪਣੇ ਕੋਲ ਹੀ ਰੱਖਾਂਗੇ। ਤੇ ਹੁਣ ਕੀ ਹੋਇਆ ਜੇ?
ਤੇ ਤੇਰਾ ਕੋਈ ਫਰਜ਼ ਨਹੀਂ, ਤੂੰ ਮਾਤਾ ਦੀ ਨੂੰਹ ਨਹੀਂ ਹੈਗੀ ਨਾ। ਪੈਨਸ਼ਨ ਪੈਨਸ਼ਨ ਹੋਈ ਜਾਨੀ ਵੀ, ਤੂੰ ਜਾ ਕੇ ਬੈਂਕ 'ਚ ਪਤਾ ਕਰ ਲੈ ਕਿੰਨੀ ਕੁ ਪੈਨਸ਼ਨ ਉੱਤੇ ਜਮ੍ਹਾਂ ਪਈ ਹੈ।
ਉਹ ਜਦੋਂ ਮੈਂ ਕਰਨੀ ਸੀ ਉਦੋਂ ਨਹੀਂ ਕੀਤਾ, ਇਹ ਤੇ ਹੁਣ ਹੋਏ ਆ 5-7 ਸਾਲ। ਇਹ ਜਦੋਂ ਆਧਾਰ ਕਾਰਡ ਬਣੇ ਆ ਤੇ ਉਦੋਂ ਯਾਨੀ ਕਿ ਬੈਂਕਾਂ ਦੇ ਵਿੱਚ ਆਉਣ ਲੱਗੀ ਹੈ। ਤੇ ਪਹਿਲਾਂ ਤਾਂ ਮਾਤਾ ਦਾ ਅੰਗੂਠਾ ਫੜ ਕੇ ਟੋਰ ਨਾਲ ਅੰਗੂਠਾ ਲਗਵਾ ਕੇ ਤੇ ਤੁਸੀਂ ਇਹ ਜਾਂਦੇ ਸੀ ਨਾਲ।
ਤੇ ਨਾਲ ਜਾਂਦੇ, ਘਰ 'ਚ ਹੀ ਖਰਚੀਂਦੇ ਸੀ ਪੈਸੇ, ਮੈਂ ਆਪਣੀ ਜੇਬ 'ਚ ਨਹੀਂ ਸੀ ਪਾ ਲੈਂਦੀ।
ਆ ਗਏ ਹੋ ਨਾ?
ਆ ਤੇ ਘਰ 'ਚ ਹੀ ਖਰਚੀਂਦੇ ਸੀ ਨਾ, ਇਕੱਠੇ ਜਾਣਾ ਤੇ ਘਰ 'ਚ ਹੀ।
ਨਾ ਨਾ, ਕਿੰਨੇ ਸਾਲ ਹੋ ਗਏ ਮੈਨੂੰ ਵੱਖਰੇ ਹੋਇਆਂ ਨੂੰ।
ਤੇ ਫੇਰ ਕੀ ਹੋਇਆ?
ਜਦੋਂ ਇਕੱਠੇ ਸੀ ਤੁਸੀਂ ਖਾਧਾ, ਤੁਸੀਂ ਆਪਣੇ ਢਿੱਡ 'ਚ ਹੀ ਪਾਈਆਂ ਜੇ। ਹੁਣ ਕਹਿਤਾ ਨਾ ਕਿ ਘਰ ਚ ਆਂਦੇ ਸੀ, ਤੇ ਮੈਂ ਕਿਦੋਂ ਕਹਿੰਦੀ ਘਰੋਂ ਬਾਹਰ ਜਾਂਦੇ ਸੀ ਪੈਸੇ? ਘਰ 'ਚ ਹੀ ਰਹਿੰਦੇ, ਤੁਹਾਡੇ ਢਿੱਡਾਂ ਵਿੱਚ ਹੀ ਮਾਤਾ ਨੇ ਪਾਏ ਆ, ਸਾਡੇ ਢਿੱਡਾਂ 'ਚ ਤੇ ਨਹੀਂ ਪਾਏ। ਸਾਨੂੰ ਤੇ ਉਹੀ ਮਿਲਿਆ ਜੋ ਤੁਹਾਨੂੰ ਮਿਲਿਆ, ਸੋ ਸਾਨੂੰ ਮਿਲਿਆ। ਰਹੀ ਮਾਤਾ ਦੀ ਪੈਨਸ਼ਨ ਦੀ ਗੱਲ, ਉਹ ਤੁਸੀਂ ਕੱਲਿਆਂ ਨੇ ਖਾਧੀ ਜੇ। ਨਹੀਂ, ਹੁਣ ਕਿਉਂ ਚੁੱਪ ਕਰ ਗਏ ਹੋ?
ਤੇ ਕੀ ਬੋਲਾਂ, ਤੂੰ ਗੱਲਾਂ ਹੀ ਉਹੋ ਜਿਹੀਆਂ ਕਰਨੀ ਪਈ ਹੈ।
ਮੇਰੀ ਗੱਲ ਸੁਣੋ, ਜਦੋਂ ਮਾਤਾ ਇੱਧਰ ਆਂਦੀ ਸੀ ਨਾ, ਮੈਂ ਮੰਜੂ ਕੋਲ ਰਹਿਣ ਚੱਲੀ ਐ, ਮੈਨੂੰ ਛੱਡ ਆ, ਜਾਂ ਮੈਨੂੰ ਮੰਜੂ ਲੈ ਜਾਂਦੀ ਆ ਕੇ, ਤੁਸੀਂ ਪਤਾ ਕੀ ਕਹਿੰਦੇ ਹੁੰਦੇ ਸੀ ਮਾਤਾ ਨੂੰ? ਨਾ ਮਾਤਾ, ਮੰਜੂ ਨੂੰ ਨਾ ਸੱਦ, ਮੈਂ ਤੈਨੂੰ ਛੱਡ ਕੇ ਆਨੀ ਐ, ਮੈਂ ਤੇਰੇ ਨਾਲ ਜਾਨੀ ਐ। ਕਾਹਦੇ ਵਾਸਤੇ ਆਂਦੀ? ਤੁਸੀਂ ਬਹਾਨੇ ਸਿਰ ਆਂਦੇ ਸੀ ਕਿਤੇ ਮਾਤਾ ਮੂੰਹੋਂ ਕੁਛ ਬੋਲ ਨਾ ਦਵੇ ਕਿ ਮੰਜੂ ਮੇਰੇ ਨਾਲ ਇਹ ਜਾਂਦੀ ਹੂੰ ਕਿ ਪੈਨਸ਼ਨ ਕਢਵਾਉਣ ਵਾਸਤੇ, ਤੇ ਸਾਰੀਆਂ ਆਪ ਰੱਖਦੀ ਹੂੰ। ਤੇ ਜਿੱਥੇ ਉਹ ਮਾਤਾ ਬਹਿੰਦੀ ਸੀ ਨਾ, ਤੁਸੀਂ ਮਾਤਾ ਕੋਲੋਂ ਤੇ ਹਿਲਦੇ ਨਹੀਂ ਹੁੰਦੇ ਸੀ। ਤੇ ਜੇ ਮੈਂ ਮਾੜਾ ਮੋਟਾ ਬਹਿਣ ਲੱਗਣਾ ਮਾਤਾ ਦੇ ਨਾਲ, ਮੰਜੂ ਤੂੰ ਚਾਹ ਬਣਾ ਲੈ, ਮੰਜੂ ਤੂੰ ਕੌਫੀ ਬਣਾ ਲੈ, ਤੇ ਹੁਣ ਤੁਸੀਂ ਇਹੀ ਆਰੇ ਲਾ ਛੱਡਦੇ। ਕਦੀ ਮਾਤਾ ਕੋਲ ਰਹਿਣ ਵੀ ਦਿੱਤਾ ਜੇ? ਤੇ ਅੱਜ ਤੁਸੀਂ ਗੱਲਾਂ ਕਰਦੇ ਪਏ ਹੋ।
ਵੈਸੇ ਨਾ ਇੱਕ ਗੱਲ ਹੀ, ਚੋਰ ਦੇ ਮਨ 'ਚ ਹਮੇਸ਼ਾ ਚੋਰੀ ਹੋ ਰਹਿਣੀ ਹੈ, ਤੇਰੇ ਦਿਮਾਗ 'ਚ ਇਹੀ ਗੱਲਾਂ ਰਹਿਣੀਆਂ ਹਰ ਵੇਲੇ।
ਇਹ ਕਿੰਨੇ ਪਾਈਆਂ?
ਮੈਂ ਪਾਈਆਂ।
ਤੁਸੀਂ, ਬਿਲਕੁਲ।
ਮੈਂ ਪਾਈਆਂ ਹੈ ਨਾ, ਮੈਂ ਪਾਈਆਂ।
ਬਿਲਕੁਲ, ਬਿਲਕੁਲ।
ਤੇ ਚੱਲ ਹੁਣ ਤੇ ਜਿੰਨੀਆਂ ਗੱਲਾਂ ਤੇਰੀ ਅੰਦਰ ਰਹਿ ਗਈਆਂ ਨਾ ਮਾਤਾ ਨਾਲ ਕਰਨ ਲਈ, ਤੂੰ ਲੈ ਆ ਮਾਤਾ ਨੂੰ, ਲੈ ਆ ਤੇ ਰੱਖ 6 ਮਹੀਨੇ।
ਸੁਣੋ ਮੇਰੀ ਗੱਲ, ਜਦੋਂ ਮਾਤਾ ਦਾ ਰਹਿਣ ਦਾ ਟਾਈਮ ਸੀ ਨਾ ਮੇਰੇ ਵੱਲ, ਉਦੋਂ ਤੁਸੀਂ ਭੇਜਿਆ ਨਹੀਂ, ਤੇ ਹੁਣ ਮੈਂ ਰੱਖਣਾ ਨਹੀਂ। ਕਿਉਂ? ਜਦੋਂ ਮਾਤਾ ਤੁਹਾਡੇ ਘਰ ਦਾ ਸਾਰਾ ਕੰਮ ਕਰਦੀ ਸੀ, ਜਦੋਂ ਹੱਡ ਪੈਰ ਮਾਤਾ ਦੇ ਸਹੀ ਸੀ, ਉਦੋਂ ਮਾਤਾ ਮੇਰੇ ਕੋਲ ਰਵੇ, ਤੇ ਜਦੋਂ ਹੁਣ ਮਾਤਾ ਮੰਜੇ ਤੇ ਪੈ ਗਈ ਹੈ ਤੇ ਉਦੋਂ ਮੰਜੂ ਤੂੰ ਸਾਂਭ। ਇਹ ਕਿਹੜੀ ਕਿਤਾਬ ਵਿੱਚ ਲਿਖਿਆ ਵਾ? ਦੱਸੋ ਮੈਨੂੰ ਪਹਿਲਾਂ। ਜੇ ਸਾਂਭਿਆ ਜੇ ਨਾ, ਜੇ ਮਾਤਾ ਕੋਲ ਹੱਡਾਂ ਚੋਂ ਕੰਮ ਲਿੱਤਾ ਜੇ ਨਾ, ਤੇ ਸਾਂਭਣ ਦਾ ਵੀ ਤੁਹਾਡਾ ਫਰਜ਼ ਬਣਦਾ। ਮੈਂ ਮਾਤਾ ਕੋਲ ਅੱਜ ਤੱਕ ਕਦੀ ਕੋਈ ਕੰਮ ਕਰਵਾਇਆ ਨਹੀਂ, ਤੇ ਨਾ ਮੈਂ ਮਾਤਾ ਨੂੰ ਕਿਹਾ ਮਾਤਾ ਮੇਰਾ ਕੋਈ ਕੰਮ ਕਰ। ਤੁਸੀਂ ਕਰਵਾਇਆ, ਉਹਨੇ ਤੁਹਾਡੀ ਸੇਵਾ ਕੀਤੀ ਹੈ, ਬਹੁਤ ਜ਼ਿਆਦਾ ਕੀਤੀ ਹੈ। ਤੁਸੀਂ ਮਾਤਾ ਨੂੰ ਸਾਂਭੋ ਨਾ ਸਾਂਭੋ, ਮੇਰੀ ਕੋਈ ਸਿਰਦਰਦੀ ਨਹੀਂ ਜੀ, ਤੇ ਨਾ ਤੁਸੀਂ ਮੈਨੂੰ ਕਹਿਣਾ।
ਤੇਰੀ ਕੋਈ ਸਿਰਦਰਦੀ ਹਿੱਸੇ ਲੈਣ ਲੱਗੇ ਤੇਰੀ ਸਿਰਦਰਦੀ ਸੀ।
ਨਾ, ਮੇਰੀ ਕੋਈ। ਤੇ ਤੁਸੀਂ ਵੀ ਲਿੱਤਾ ਹੀ
ਸਾਰਾ ਕੁਝ ਹੈ। ਆਹੋ, ਤੇ ਹੁਣ ਤੂੰ ਸਾਹਮਣਾ ਪੈਨਸ਼ਨ ਹੀ ਆਂਦੀ ਮਾਤਾ ਦੀ, ਸਾਂਭ ਲੈ।
ਮੈਨੂੰ ਕੋਈ ਲੋੜ ਨਹੀਂ ਮਾਤਾ ਦੀ ਪੈਨਸ਼ਨ ਦੀ। ਤੁਸੀਂ ਜੇ ਮੈਂ ਲੈਣ ਵੇਲੇ ਨਹੀਂ ਲਿੱਤੀ ਤੇ ਹੁਣ ਮੈਂ ਕੀ ਕਰਨੀ ਆ? ਓਨੀ ਪੈਨਸ਼ਨ ਹੀ ਆਣੀ ਜਿੰਨੀ ਮੈਂ ਦਵਾਈਆਂ ਤੇ ਪੈਸੇ ਲਾ ਦੇਣੇ ਆ।
ਬਸ ਕਰ ਜੋ।
ਸਾਂਭੋ।
ਬਸ ਕਰ ਜੋ ਤੁਸੀਂ ਦੋਵੇਂ ਜਾਣੀਆਂ।
ਦੀਦੀ ਤੁਸੀਂ
ਰਹਿਣ ਦੋ, ਤੁਸੀਂ ਦੋਵੇਂ ਨਾ ਸਾਂਭੋ ਮੇਰੀ ਮਾਂ ਨੂੰ, ਮੈਂ ਆਪੇ ਸਾਂਭ ਲਵਾਂਗੀ। ਮੈਨੂੰ ਤੁਸੀਂ ਦੋਵੇਂ ਜਾਣੀਆਂ ਇਹ ਦੱਸੋ ਕਿ ਮੇਰੀ ਮਾਂ ਦਾ ਕੀ ਕਸੂਰ ਸੀ ਕਿ ਉਹ ਜੇ ਤੇਰੇ ਨਾਲ ਰਹਿ ਪਈ? ਤੇ ਮੰਜੂ ਤੂੰ ਦੱਸ, ਮੇਰੀ ਮਾਂ ਦਾ ਕੀ ਕਸੂਰ ਸੀ ਜੇ ਉਹ ਤੇਰੇ ਨਾਲ ਨਹੀਂ ਰਹੀ? ਤਾਂ ਹੁਣ ਉਹ ਬਿਮਾਰ ਆ ਤੇ ਹੁਣ ਵੱਡੀ ਭਾਬੀ ਤੂੰ ਵੀ ਕਹਿਣ ਲੱਗ ਪਈ ਆ ਕਿ ਮੇਰੇ ਕੋਲ ਨਹੀਂ ਸਾਂਭੀ ਜਾਂਦੀ। ਉਦੋਂ ਤੇਰੇ ਕੋਲ ਸਾਂਭੀ ਜਾਂਦੀ ਸੀ ਜਦੋਂ ਉਹਦੇ ਹੱਥ ਪੈਰ ਚੱਲਦੇ ਸੀ, ਘਰ ਦਾ ਕੰਮ ਸਾਰਾ ਕਰਦੀ ਸੀ। ਔਰ ਤਾਂ ਤੇਰਾ ਹੀ ਫੈਸਲਾ ਸੀ ਨਾ ਕਿ ਮਾਤਾ ਨੂੰ ਮੈਂ ਰੱਖਾਂਗੀ। ਭਾਬੀ ਨੇ ਉਦੋਂ ਕਹਿਤਾ ਸੀ ਕਿ ਮਹੀਨਾ ਮੇਰੇ ਕੋਲ ਤੇ ਮਹੀਨਾ ਤੇਰੇ ਕੋਲ, ਪਰ ਤੂੰ ਭਾਬੀ ਉਦੋਂ ਕਿਹਾ ਕਿ ਨਾ ਨਾ, ਮੈਂ ਸਾਂਭਾਂਗੀ ਉਹਨੂੰ। ਹੁਣ ਕੀ ਹੋ ਗਿਆ? ਹੁਣ ਕਿਉਂ ਨਹੀਂ ਤੇਰੇ ਕੋਲ ਸਾਂਭਿਆ ਜਾਣ ਡਿਆ?
ਜਸਵੀਰ, ਸਾਂਭਣੀ ਉਹ ਪਈ ਆ, ਤੇ ਹੁਣ ਕੀ ਹੋਇਆ ਜੇ ਮੈਂ ਕਿਹਾ ਤੂੰ 6 ਮਹੀਨੇ ਤੂੰ ਰੱਖ ਲੈ ਹੁਣ ਮਾਤਾ ਨੂੰ, ਤੇ ਇਹ 'ਚ ਕਿਹੜੀ ਗੱਲ ਹੈ? ਇਹਦਾ ਵੀ ਤਾਂ ਫਰਜ਼ ਹੈ ਸੇਵਾ ਕਰਨ ਦਾ।
ਤੇ ਮੈਂ ਤੇ ਤੁਹਾਨੂੰ ਕਹਿਣ ਡਈ ਆ 6 ਮਹੀਨੇ ਕਿ ਮੈਂ ਸਾਰੀ ਉਮਰ ਰੱਖ ਲੈਣੀ, ਪਰ ਮਾਤਾ ਰਵੇ ਵੀ ਤੇ ਸਹੀ।
ਬਸ ਕਰ ਜੋ, ਬਸ ਕਰ ਜੋ। ਇੱਕ ਚੰਗੇ ਭਲੇ ਘਰ ਦੀ ਔਰਤ, ਇੱਕ ਚੰਗੀ ਭਲੀ ਮਾਂ, ਇੱਕ ਚੰਗੀ ਭਲੀ ਧੀ, ਇੱਕ ਚੰਗੀ ਭਲੀ ਜਨਾਨੀ ਕਿ ਅੱਜ ਬੱਚਿਆਂ ਦੇ ਹੱਥ ਵਿੱਚ ਆ ਕੇ ਕੋਈ ਕਹਿਣ ਡਿਆ ਕਿ 6 ਮਹੀਨੇ ਤੂੰ ਰੱਖ ਲਾ ਤੇ ਕੋਈ ਕਹਿਣ ਡਿਆ 6 ਮਹੀਨੇ ਤੂੰ ਰੱਖ ਲਾ। ਕੱਲ ਨੂੰ ਤੁਹਾਡੇ ਵੀ ਪੋਤੇ ਆ, ਉਹ ਵੀ ਕਹਿ ਸਕਦੇ ਨੇ। ਉਹਦੀ ਕੀ ਮਜਬੂਰੀ ਆ? ਉਹਦੀ ਇਹ ਮਜਬੂਰੀ ਆ ਕਿ ਉਹਦੇ ਦੋ ਪੋਤੇ ਆ, ਕਿ ਪੁੱਤਾਂ 'ਚ ਇਹ ਫੈਸਲਾ ਨਹੀਂ ਹੋ ਰਿਹਾ ਕਿ ਮਾਂ ਨੂੰ ਕੌਣ ਸਾਂਭੇ। ਭਾਬੀ, ਉਦੋਂ ਤੂੰ ਨਹੀਂ ਆਣ ਦਿੱਤਾ ਇੱਧਰ ਤੇ ਹੁਣ ਇਹ ਨਹੀਂ ਉਹਨੂੰ ਰੱਖਣਾ ਚਾਹੁੰਦੀ। ਤੇ ਤੁਸੀਂ ਇਸ ਤਰ੍ਹਾਂ ਕਰੋ, ਕੋਈ ਵੀ ਨਾ ਰੱਖੋ, ਤੁਸੀਂ ਮੈਨੂੰ ਦੇ ਦਿਓ ਜਾਇਦਾਦ ਜ਼ਮੀਨਾਂ ਸਾਂਭਣ ਨੂੰ ਤੁਸੀਂ ਪੁੱਤ ਤੇ ਮਾਂ ਸਾਂਭਣ ਨੂੰ ਧੀ। ਮੈਨੂੰ ਕਿਸੇ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ। ਤੁਸੀਂ ਮੈਨੂੰ ਸੂਈ ਤੱਕ ਨਾ ਦਵੋ, ਆਪਣੀ ਪੈਨਸ਼ਨ ਵੀ ਮਾਤਾ ਦੀ ਰੱਖੋ, ਲੇਕਿਨ ਫਿਰ ਵੀ ਮੈਂ ਮਾਂ ਰੱਖਾਂਗੀ। ਪਰ ਇਹ ਵੇਖ ਲਓ, ਵਾਰੀ ਦਾ ਵੱਟਾ ਬੜੀ ਜਲਦੀ ਲੱਥਦਾ ਜੇ, ਟਾਈਮ ਨਹੀਂ ਲੱਗਦਾ। ਜੇ ਅੱਜ ਤੁਹਾਡੇ ਪੁੱਤ ਤੁਹਾਡੇ ਆਖੇ 'ਚ ਹੈ ਨਾ, ਤੇ ਤੁਹਾਡੇ ਪੁੱਤ ਤੁਹਾਡੇ ਤੋਂ ਕਹੇ ਤੋਂ ਬਾਹਰ ਵੀ ਹੋ ਸਕਦੇ ਨੇ। ਜੇ ਪਹਿਲਾਂ ਮੇਰੇ ਵੀਰ ਮਾਂ ਤੋਂ ਬਗੈਰ ਨਹੀਂ ਨਾ ਚੱਲਦੇ ਸੀ ਕਿ ਹਰ ਜਗ੍ਹਾ ਤੇ ਮਾਂ ਰੱਖਦੇ ਸੀ, ਤੇ ਅੱਜ ਉਹ ਜਨਾਨੀਆਂ ਮਗਰ ਲੱਗਣ ਡੇ, ਤੇ ਤੁਹਾਡੇ ਪੁੱਤ ਵੀ ਜਨਾਨੀਆਂ ਮਗਰ ਲੱਗਣਗੇ। ਫੈਸਲਾ ਤੁਹਾਡੇ ਹੱਥ ਹੈ, ਜੋ ਕਰਨਾ ਕਰ ਲਓ।
ਨਹੀਂ ਜਸਵੀਰ, ਤੂੰ ਮੇਰੀ ਅੱਖਾਂ ਖੋਲ ਦਿੱਤੀ। ਮੇਰੇ ਕੋਲ ਬੜੀ ਵੱਡੀ ਗਲਤੀ ਹੋਣ ਲੱਗੀ ਸੀ। ਕੋਈ ਗੱਲ ਨਹੀਂ, ਮੈਂ ਮਾਂ ਨੂੰ ਰੱਖਾਂਗੀ ਆਪਣੇ ਕੋਲ। ਉਹ ਮੇਰੇ ਕੋਲ ਰਹੇ ਤੇ ਮੇਰੇ ਕੋਲ ਹੀ ਰਹਿਣਗੇ।
ਦੇਖੋ ਦੀਦੀ, ਅਸੀਂ ਮਾਂ ਨੂੰ ਤੇ ਖਿਡੌਣਾ ਬਣਾਤਾ, ਜਿੱਦਾਂ ਖਿਡੌਣਾ ਕਦੀ ਉਹ ਪਰਛੱਤੀ ਤੇ ਰੱਖ ਦਈਦਾ, ਕਦੀ ਉੱਥੇ ਰੱਖ ਦਈਦਾ। ਰਹੀ ਮਾਂ ਦੀ ਗੱਲ, ਕੋਈ 6-6 ਮਹੀਨੇ ਦੀ ਗੱਲ ਨਹੀਂ ਗੀ। ਜਿੱਥੇ ਉਹਨਾਂ ਦਾ ਦਿਲ ਕਰੇਗਾ ਨਾ, ਉੱਥੇ ਉਹ ਰਹਿਣਗੇ।
ਉੱਥੇ ਰਹਿਣਗੇ।
ਜੇ ਮੇਰੇ ਇੱਧਰ ਆਉਣਾ ਹੋਏਗਾ, ਇੱਧਰ ਰਹਿਣਾ ਹੋਏਗਾ, ਜਿੰਨੀ ਦੇਰ ਉਹਨਾਂ ਦਾ ਦਿਲ ਕਰੇਗਾ ਇੱਧਰ ਰਹਿ, ਉੱਧਰ ਦਿਲ ਕਰੇਗਾ ਉੱਧਰ ਰਹਿ। ਤੁਸੀਂ ਹੁਣ ਇਹ ਨਾ ਸੋਚੋ।
ਤੁਸੀਂ ਟੈਨਸ਼ਨ ਨਾ ਲਓ।
ਚਲੋ, ਤੁਹਾਨੂੰ ਤੇ ਬਹੁਤ ਜਲਦੀ ਸਮਝ ਆ ਗਈ, ਪਰ ਹਜੇ ਕੁਝ ਭੈਣ ਭਰਾ ਐਸੇ ਹੈਗੇ ਕਿ ਜਿਨ੍ਹਾਂ ਨੂੰ ਇਸ ਗੱਲ ਦੀ ਸਮਝ ਨਹੀਂ ਆਈ। ਬੜੇ ਮੈਂ ਵੇਖੇ ਭੈਣ ਜੀ, ਐਸੇ ਤਰ੍ਹਾਂ ਹੀ ਹੁੰਦਾ ਹੈ ਕਿ ਕਈ ਕਹਿੰਦੇ 2 ਮਹੀਨੇ ਮਾਤਾ ਤੇਰੇ ਕੋਲ ਰਵੇ, 2 ਮਹੀਨੇ ਮਾਤਾ ਮੇਰੇ ਕੋਲ ਰਵੇ, ਹੈਨਾ? ਜੇ ਉਸ ਸਮੇਂ ਸਾਡੇ ਆਦਮੀ ਆਪਣੀਆਂ ਮਾਵਾਂ ਦੇ ਆਖੇ ਲੱਗਦੇ ਸੀ, ਸਮਾਂ ਬਦਲ ਗਿਆ, ਉਹ ਜਨਾਨੀਆਂ ਦੇ ਆਖੇ ਲੱਗਣ ਲੱਗ ਪਏ, ਤੇ ਕੀ ਇਸ ਚੀਜ਼ ਦੀ ਗਰੰਟੀ ਆ ਕਿ ਤੁਹਾਡੇ ਪੁੱਤ ਵੀ ਆਪਣੀਆਂ ਜਨਾਨੀਆਂ ਮਗਰ ਨਹੀਂ ਲੱਗਣਗੇ?
ਆਹ ਲੱਗਣਗੇ।
ਡੈਫੀਨੇਟਲੀ ਲੱਗਣਗੇ, ਲੱਗਣਗੇ।
ਲੱਗਣਗੇ।
ਤੇ ਵੇਖ ਲਓ ਤੁਸੀਂ, ਕਿਉਂਕਿ ਕਹਿੰਦੇ ਨੇ ਵੇਖ ਵੇਖ ਕੇ ਨਾ ਜਾਚ ਆਉਂਦੀ ਹੈ। ਬੰਦਾ ਕੋਈ ਸਿਲਾਈ ਕਢਾਈ ਭੈਣ ਜੀ ਆਉਂਦਾ ਹੋਵੇ ਨਾ, ਤੇ ਉਹਨੂੰ ਵੇਂਹਦੇ ਰਹੀਏ, ਜਾਚ ਆ ਜਾਂਦੀ ਹੈ।
ਦੇਖ ਕੇ
It means ਕਿ ਜਿਹੜੀ ਚੀਜ਼ ਬੱਚੇ ਸਾਡੇ ਵੇਖਣਗੇ, ਉਹ
ਉਹੀ
ਸਾਡੇ ਵੱਲ ਵੇਖਣਗੇ, ਉਹੀ ਅਪਣਾਉਣਗੇ।
ਚੀਜ਼ਾਂ ਵੇਖਣਗੇ, ਆਣਗੇ।
ਹਾਂ,
ਕੱਲ੍ਹ ਨੂੰ ਜੇ ਅਸੀਂ ਕੁਛ ਆਪਣੇ ਬੱਚਿਆਂ ਨੂੰ ਕਹਿ ਤਾ, ਉਹਨੇ ਕਹਿਣਾ ਤੁਸੀਂ ਵੀ ਆਪਣੀ ਸੱਸ ਨਾਲ ਇੱਦਾਂ ਹੀ ਕੀਤਾ ਜੇ ਤੇ ਸਾਨੂੰ ਸਮਝਾਉਣ ਲੱਗੇ।
ਇਹੀ ਕਿ ਇੱਦਾਂ ਹੀ ਕੀਤਾ ਸੀ।
ਸਾਡਾ ਅਸਲ ਵਿੱਚ ਸਟੋਰੀਆਂ ਬਣਾਉਣ ਦਾ ਇਹ ਮਕਸਦ ਹੁੰਦਾ ਕਿ ਸਾਡੀ ਸਟੋਰੀ ਵੇਖ ਕੇ ਕਿ ਕੋਈ ਨਾ ਕੋਈ 1% ਵੀ ਕਹਿ ਦੇਣ ਕਿ ਹਾਂ ਨਹੀਂ, ਜੋ ਤੁਸੀਂ ਗੱਲ ਕੀਤੀ ਠੀਕ ਕੀਤੀ ਹੈਗੀ ਆ, ਵਧੀਆ ਕੀਤੀ ਆ।
ਸਮਾਜ 'ਚ ਸੁਧਾਰ ਆਵੇ। ਇੱਕ ਹਾਂ
ਤੇ ਬਾਕੀ ਤਕਰੀਬਨ ਇਹ ਘਰਾਂ 'ਚ ਹੁੰਦਾ ਹੀ ਆ।
ਹੁੰਦਾ।
ਆਹ ਮਾਤਾ ਕੋਈ ਸਮਝ
ਹਾਂ,
ਹਾਂ ਭੈਣ ਜੀ, ਕਈ ਵਾਰੀ ਮਾਂ ਪਿਓ ਅਲੱਗ, ਆਪਾਂ ਬਾਗਬਾਨ ਫਿਲਮ ਅਲੱਗ-ਅਲੱਗ ਕਰ ਦਿੰਦੇ।
ਠੀਕ, ਅਲੱਗ ਅਲੱਗ ਕਰ ਦਿੰਦੇ ਆ। ਮਾਂ ਉਹਦੇ ਕੋਲ ਰਹੇਗੀ, ਪਿਓ ਉਹਦੇ ਕੋਲ ਰਹੇਗਾ, ਇਸ ਤਰ੍ਹਾਂ ਅਲੱਗ
ਹਾਂ,
ਤੇ ਮਿਲੇ ਕਿਦੋਂ ਵਿਚਾਰੇ,
ਜਿੰਦੇ ਜੀ ਉਹਨਾਂ ਨੂੰ ਅਲੱਗ ਕਰ
ਕਰ
ਤੇ ਮਿਲੇ ਕਿਦੋਂ?
ਦਿੰਦੇ ਆ।
ਦਿੰਦੇ ਆ।
ਹਾਂ, ਕਰ ਦਿੰਦੇ।
ਚਲੋ ਜੀ, ਬਾਕੀ ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ। Thank you.
Thank you ਜੀ।